ਹਾਈ 'ਚ ਵੀ ਹੈਗਾ ਫਰਕ ਯਾਰ, ਚਾਹੀਦਾ।
ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਹੁੰਚ ਗਏ ਆਪਾਂ ਜੌਂਡੀਅਰ ਬਾਈ। ਬੰਦਾ ਆ ਬੰਦਾ ਇਹ ਬੰਦਾ ਭਾਈ ਉਰੇ ਕੰਮ ਕਰਦਾ ਇਹ।
ਸਤਿ ਸ੍ਰੀ ਅਕਾਲ ਬਾਪੂ ਜੀ ਸਾਰਿਆਂ ਨੂੰ। ਹੋਰ ਅੱਗੇ ਕਿਵੇਂ ਵੀਰੇ?
ਮੈਂ ਵਧੀਆ, ਤੂੰ ਸੁਣਾ ਕਿਵੇਂ?
ਵਾਹ ਵਧੀਆ, ਤਾਂ ਸੇਵਾ ਪਾਣੀ ਦਾ ਮੌਕਾ ਵੀ ਨਹੀਂ ਦਿੱਤਾ ਯਾਰ। ਚਾਹ ਪਾਣੀ ਚਾਹ ਪਾਣੀ ਪਿਲਾਉਣਾ ਦਾ ਤੈਨੂੰ।
ਦਊਂਗੇ ਮੌਕਾ, ਕੋਈ ਨਾ ਕੋਈ ਨਾ ਕੋਈ ਨਾ।
ਹੁਣ ਤੂੰ ਆਇਆ ਹੀ ਕਾਹਲੀ ਗਿਆ।
ਇਹ ਭਾਈ ਆਹ ਤੁਸੀਂ ਆਹ ਤਾਂ ਦੇਖੀ ਵੀ ਆ ਨਾ ਇੰਡੋ ਫਾਰਮ ਵਾਲੀ, ਉੱਥੇ ਆਪਣਾ
ਇਹਦਾ ਵਰਲਡ ਵਾਈਡ ਫੇਮਸ ਆ
ਜੱਗੂ ਗੱਜ ਇੱਥੇ ਲੱਗਿਆ ਵਾ ਇਹ ਜੱਗੂ, ਇਹਦੇ ਬਾਈ ਨਾਲੇ ਆ ਇਹ, ਆਹ ਨਾਲ ਜੌਂਡੀਅਰ ਆ, ਇੱਥੇ ਲੱਗਿਆ ਵਾ ਬੰਦਾ।
ਜੱਗੂ। ਹਾਂ, ਹੈ ਵੀ ਵਰਕਸ਼ਾਪ ਦੀ ਚਾਬੀ, ਵਰਕਸ਼ਾਪ ਦੀ ਚਾਬੀ ਹੈ ਨਹੀਂ ਅੰਦਰ। ਨਹੀਂ,
ਇਹ ਬਾਈ ਖੜੇ ਆ ਨਵੇਂ ਜੌਂਡੀਅਰ, ਜੇ ਕਿਸੇ ਨੇ ਨਵਾਂ ਲੈਣਾ ਤਾਂ ਤੁਹਾਨੂੰ ਬੰਦੇ ਨਾਲ ਸੰਪਰਕ ਕਰਨਾ ਪੈਣਾ ਇਹਨਾਂ ਨਾਲ। ਬਵੰਜਾ ਦਸ ਪੰਜਾਹ ਪੰਜਾਹ ਡੀ
ਨਵਾਂ ਲੈਣਾ, ਪੁਰਾਣਾ ਲੈਣਾ, ਕੋਈ ਵੀ ਲੈਣਾ ਬਾਈ ਟਰੈਕਟਰ ਵਧੀਆ ਰੇਟ 'ਚ ਮਿਲਣਗੇ।
Genuine rate. ਪੁਰਾਣੇ ਕਿੱਥੇ ਖੜੇ
ਨਵੇਂ ਤਾਂ ਜਾਣੀ ਅਸੀਂ ਆਪਣੀ ਹੱਦ ਤੱਕ ਦੇ ਸਕਦੇ ਹਾਂ।
ਆਹੋ, ਤਾਂ ਪਿੱਛੇ ਦੇ ਰੇਟ ਹੁੰਦਾ।
ਹਾਂ, ਨਹੀਂ ਮਤਲਬ ਵੀ ਏਰੀਏ 'ਚ ਆਪਣੇ 'ਚ ਦੇ ਸਕਦੇ ਆ।
ਅੱਛਾ,
ਪੁਰਾਣੇ ਵਾਲਾ ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਬਾਈ ਆਵੇ।
ਆਪਣਾ ਫਿਰ ਜੇ ਨਵਾਂ ਰੇਟ ਉਹ ਕਿੱਥੇ ਜਾਂਦਾ?
ਆਪਣਾ ਇੱਧਰ ਅਨੰਦਪੁਰ ਸਾਹਿਬ ਤੱਕ ਆ, ਨੰਗਲ ਤੱਕ ਆ, ਇੱਧਰ ਨੂਰਪੁਰ ਬੇਦੀ ਤੱਕ ਆ, ਗਾਹਾਂ ਉੱਧਰ ਨਵਾਂ ਸ਼ਹਿਰ ਵਾਲਿਆਂ ਦਾ ਸ਼ੁਰੂ ਹੋ ਜਾਂਦਾ, ਇੱਧਰ ਚਮਕੌਰ ਸਾਹਿਬ ਦਾ ਆਪਣਾ ਭਲਿਆਣ ਤੱਕ।
ਹਾਂ ਹਾਂ ਹੂੰ ਆਪਣਾ ਏਰੀਆ ਇੱਧਰ। ਅੱਛਾ, ਹੱਦ ਆਪਣੀ ਉੱਥੇ ਤੱਕ ਆ।
ਹਾਂ, ਬਾਕੀ ਉਹਨਾਂ ਦੀ ਮੋਰਿੰਡੇ ਵਾਲੀ ਏਜੰਸੀ ਵਾਲੀ ਦੀ ਆ ਜਾਂਦੀ, ਉਹ ਵੀ ਆਪਣੀ ਇਹਨਾਂ ਦੀ ਓ ਆ, ਉਹ ਗਾਹਾਂ ਇਹਨਾਂ ਦੀ ਆ।
ਤੂੰ ਹੱਸ ਵੀ ਤਾਂ ਉੱਥੇ ਲਿਆ, ਉਹ ਚੱਕ ਉਹ ਚੱਕ ਨਹੀਂ ਤਾਂ
ਉਹ ਫਿਰ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਨਾਂ ਕਰਾਇਆ ਨਾ, ਆਪਣੇ ਨਾਂ ਨਹੀਂ ਕਰਾਇਆ।
ਨਹੀਂ ਆਪਣੇ ਨਾਲ ਕਰਾਂ।
ਨਹੀਂ, ਏਰੀਆ ਦਾ ਫਰਕ ਪੈਂਦਾ ਨਾ, ਫਿਰ ਚੱਕਰ ਪੈਂਦਾ ਏਰੀਆ ਦਾ। ਇਹਨਾਂ ਦਾ ਖੁੱਲ੍ਹਾ ਹੀ ਹੈ ਜੱਗੂ ਉਹਨਾਂ ਦਾ, ਇਹ ਪੂਰੇ ਇੰਡੀਆ 'ਚ ਜਿੱਥੇ ਮਰਜ਼ੀ ਦੇ ਸਕਦੇ ਆ, ਇਹਨਾਂ ਦਾ ਨਹੀਂ ਕੋਈ ਚੱਕਰ।
ਵੀ ਜੌਂਡੀਅਰ ਦੀ ਕੰਪਨੀ ਰੂਲ ਹੋਣਾ ਇਹ ਹਨਾ ਵੀ।
ਹਾਂ, ਇਹ ਇਹਨਾਂ ਦਾ ਕੰਪਨੀ ਦਾ ਰੂਲ ਆ, ਇੱਕ ਦੂਜਾ ਡੀਲਰ ਦੂਏ ਦੇ ਏਰੀਆ 'ਚ ਦੇ ਨਹੀਂ ਸਕਦਾ, ਉਹਨੂੰ ਪਲੈਂਟੀ ਪੈਂਦੀ ਆ ਫਿਰ।
ਹਾਂ,
ਬਾਈ ਟਰੈਕਟਰ ਤਾਂ ਆਹ ਵਿਕਦੇ ਆ ਅੱਗੇ ਧੱਕੇ ਨਾਲੇ ਵਿਕੀ ਜਾਂਦਾ, ਲੈ ਲਾ ਇਹ।
ਅੱਠ ਸੌ ਬਵੰਜਾ ਧੱਕਾ ਬਾਈ
ਹਾਂ, ਧੱਕੇ ਨਾਲ ਜਦ ਮੈਂ ਇਹਦੀ ਸ਼ੋਅ ਆਹ ਚੇਂਜ ਕਰੀ ਤੀ, ਜਦ ਕਹਿੰਦੇ ਤੇ ਵੀ ਵੇਚਣਾ ਨਹੀਂ, ਜਲੂਸ ਕੱਢਤਾ।
ਵੀ ਗੋਲ ਜੀ ਕਰਤੀ ਉਹ ਬਾਈ।
ਹਾਂ ਬਾਈ, ਰੋਜ਼ ਦੇ ਤਿੰਨ ਦੋ ਤਿੰਨ ਦੋ ਤਿੰਨ ਰੋਜ਼ ਦੇ ਵਿਕਦੇ ਆ।
ਉਹ ਚੀਜ਼ ਇਹੀ ਜੀ ਹੈ, ਜਿਹਨੇ ਇੱਕ ਵਾਰ ਇਹ ਚਲਾ ਲਿਆ, ਜਿਹਨੇ ਖੇਤੀ ਕਰ ਲਈ ਇਹਦੇ ਨਾਲ, ਬਸ ਉਹ ਇਹੀ ਇਹੀ ਭਰਿਆ ਹੁੰਦਾ।
ਹਾਂ ਬਸ ਬਸ, ਜਿਹਨੇ ਪਚਵੰਜਾ ਰੱਖਿਆ ਵਾ ਉਹ ਨਹੀਂ।
ਜਿੱਕਾ ਹੁਣ ਯਾਰ ਮੰਨ ਲਾ ਮਹਿੰਦਰੇ ਵਾਲਾ ਬੰਦਾ ਜਿਹਨੇ ਚਾਹ ਪੱਤ ਚਲਾਇਆ ਵਾ, ਉਹਨੇ ਮਹਿੰਦਰੇ 'ਚ ਜਾਣਾ, ਉਹਦੇ ਹੱਥ ਵੀ ਲੱਗਿਆ ਵਾ।
ਹਾਂ, ਉਹਨੇ ਮਹਿੰਦਰੇ ਪਰ ਰਹਿਣਾ। ਸਹੀ, ਬਸ ਬਸ, ਇਹਨਾਂ ਦਾ ਧੱਕਾ।
ਇਹਦੀ ਤਾਂ ਆਵਾਜ਼ ਇਹੋ ਜਿਹੀ ਆ, ਬੰਦਾ ਇਹ ਭਰੇ ਮਰਦਾ ਵੀ ਮੈਂ ਉਰੀ ਹੀ ਕਰਨਾ ਬਾਈ ਜਾ ਕੇ।
ਬਸ ਬਸ ਬਸ, ਸਹੀ ਗੱਲ ਆ। ਬਾਕੀ ਜਿਹਨੇ ਬਾਈ ਇੰਡੋ ਫਾਰਮ ਚਲਾ ਲਿਆ, ਉਹ ਇੰਡੋ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਅੱਗੇ ਵੀਰੇ?
ਇਹ ਕਿਹੜੇ ਕਾ ਦਈ ਜਾਂਦੇ ਲੀਟਰਾਂ ਦੇ?
ਵੀਰੇ ਇਹ ਅੱਗੇ ਵੀਰੇ ਦੋ ਟਰੈਕਟਰ ਨੇ ਇਹਨਾਂ ਕੋਲ ਹੈਗੇ, ਦੋ ਅੱਠ ਸੌ ਪਚਵੰਜਾ, ਇੱਕ ਸੈਂਟਰ ਗੇਅਰ, ਇੱਕ ਸਾਈਡ ਗੇਅਰ ਹੈ, ਯਾਨੀ ਕਿ ਇੱਕ ਟੂ ਸਪੀਡ ਹੈ, ਇੱਕ
ਹੂੰ
ਥ੍ਰੀ ਸਪੀਡ ਆ।
ਥ੍ਰੀ ਸਪੀਡ ਹੈ। ਉਹ ਦੇਖ ਰਹੇ ਆ ਵੀ ਕਿੰਨਾ ਕੁ ਫਰਕ ਹੈ ਇਹਨਾਂ ਦਾ, ਨਵਾਂ ਟਰੈਕਟਰ ਲੈਣਾ ਆਏ ਆ।
ਤੋਰੇ ਦਾ ਕਿੰਨਾ ਕੁ ਫਰਕ ਆ, ਉਹ ਦੇ ਚੈੱਕ ਕਰਦੇ
ਹੂੰ ਥੋੜਾ ਤਾਂ ਫਰਕ ਤਾਂ ਹੋਊਗਾ ਹੀ।
ਤੋਰੇ ਦਾ ਫਰਕ ਬਹੁਤ ਆ ਵੀਰੇ।
ਹੈਗਾ, ਹੈਗਾ ਫਰਕ ਹੈਗਾ ਬਾਈ।
ਦੇਖਦੇ ਕਿਆ ਕਰਦੇ ਹੁਣ।
ਪਰਲਾ ਸਾਈਡ ਗੇਅਰ ਆ ਮੇਰੇ ਹਿਸਾਬ ਨਾਲ, ਪਰਲਾ ਸਾਈਡ ਗੇਅਰ। ਹਾਂ,
ਉਹੀ ਸੇਮ ਗੇਅਰ ਪਾਇਆ ਮੈਂ ਹਨਾ।
ਇੱਕ ਮੰਨ ਕੇ ਚੱਲ ਮੀਡੀਅਮ ਚ ਆ, ਆ ਹੁਣ ਹਾਈ ਚ ਪਾ।
ਹਾਈਟ ਵੀ ਹੈਗਾ ਫਰਕ ਯਾਰ, ਚੜਾਈ ਦਾ ਫਰਕ ਆ
ਮਾੜਾ ਮੋਟੀ ਫਰਕ ਆ।
ਬੰਦਾ ਵਾ।
ਫਰਕ ਹੁੰਦਾ ਜਾਣੀ ਕਿ ਉਦਾਂ ਕਿ ਵੀਰੇ ਤੀਹ ਕੁ ਹਜ਼ਾਰ ਦਾ ਫਰਕ ਹੈ ਰੇਟ ਦਾ ਇਹਨਾਂ ਦਾ, ਟੂ ਸਪੀਡ ਆ ਥ੍ਰੀ ਸਪੀਡ ਦਾ।
ਅੱਛਾ
ਹਾਂ,
ਹਾਂ, ਔਰ ਜਿਹਨੇ ਬਾਈ ਉਹ ਚਲਾਉਣਾ ਸੁਪਰ ਸੱਬ, ਉਹਨੂੰ ਥ੍ਰੀ ਸਪੀਡ ਲੈਣਾ ਚਾਹੀਦਾ।
ਹਾਂ,
ਟੂ ਸਪੀਡ ਦਾ ਤੋਰਾ ਬਹੁਤ ਆ, ਟਰੈਕਟਰ ਵੱਧ ਤੋਰਦਾ, ਪਿੱਛੇ ਸਫਾਈ ਨਹੀਂ ਹੁੰਦੀ ਹੈਗੀ।
ਆਪਸ਼ਨ ਨਹੀਂ ਹੁੰਦੀ ਤਕਰੀਬਨ, ਆਪਸ਼ਨ ਤਾਂ ਹੈਗੀ ਆ।
ਹਾਂ ਹਾਂ ਆਪਸ਼ਨ ਹੈਗੀ ਆ, ਕਿਉਂਕਿ ਅੱਗੇ ਅੱਗੇ ਜਿਹਨੇ ਵੀ ਇੰਪਲੀਮੈਂਟ ਆ ਸਾਰੇ ਥ੍ਰੀ ਸਪੀਡ ਵਾਲੇ ਹੀ ਆ।
ਹੂੰ
ਰੀਪਰ ਤੇ ਵੀ ਟਰੈਕਟਰ ਥ੍ਰੀ ਸਪੀਡ ਹੀ ਵਧੀਆ ਚੱਲਦਾ। ਆਇਆ ਗੱਲਬਾਤ। ਬਾਕੀ ਅੱਗੇ ਵੀਰੇ ਪੁਰਾਣੇ ਟਰੈਕਟਰ ਦਿਖਾ ਦੇ ਯਾਰ, ਆਪਣੇ ਕੋਲ ਖੜੇ ਆ ਸਾਰੇ।
ਆ ਜਾ ਬਈ ਦਿਖਾਈਏ। ਉਹ ਕਿਹੜਾ ਖੜਾ ਇਹ ਸੋਨਾਲੀਕਾ?
ਇਹ ਬਾਈ ਉਹ ਆ ਪੈਂਹਠ ਝੋਟਾ ਹੈ,
ਆ ਖੜੇ ਆ ਬਾਈ ਸਾਰੇ ਹੀ, ਤੁਹਾਨੂੰ ਹੁਣ ਸਾਰੇ ਦਿਖਾਉਣੇ, ਖੜੇ ਜਾਓ ਇਕੱਲਾ।
ਟਾਈਗਰ ਮਾਡਲ ਆ ਇਹ।
ਜਿਹੜਾ ਜਿਹਦੀ ਚਾਹਵਾਨ ਆਪਣਾ ਉਹ ਲੈ ਲਿਓ, ਬੜਾ ਵੀ ਆ ਛੋਟੇ ਵੀ ਆ, ਸਾਰੇ ਆ।
ਹਾਂ, ਸਾਰੇ ਆ, ਸਾਰੀ ਰੇਂਜ ਚ, ਮਹਿੰਗੇ ਤੇ ਮਹਿੰਗਾ, ਸਸਤੇ ਤੇ ਸਸਤਾ।
ਤੇ ਅੱਗੇ ਵੀਰੇ ਆਪਣੇ ਕੋਲ ਦੂਆ ਵੀ ਟਰੈਕਟਰ ਆ ਜਾਣਾ ਸੀ ਆਰ ਡੀ I ਆਪਣਾ ਛੇ ਸੌ ਪਚਵੰਜਾ।
ਅੱਛਾ ਮੈਂ ਉਹ ਅਰਜਨ,
ਹਾਂ, ਤੇਈ ਮਾਡਲ ਹੈ, ਚਾਰ ਸੌ ਘੰਟੇ ਚੱਲਿਆ ਵਾ ਟਰੈਕਟਰ।
ਅੱਜ
ਉਹ ਆਪਾਂ ਨੇ ਜਮਾਂ ਹੀ ਜਾਇਜ਼ ਰੇਟ 'ਚ ਦੇ ਦੇਣਾ ਜੇ ਕਿਸੇ ਨੇ ਲੈਣਾ ਹੋਇਆ।
ਅਰੇ ਆਉਣਾ ਟਰੈਕਟਰ ਉਹ?
ਆ ਜਾਣਾ ਟਰੈਕਟਰ ਇੱਕ ਅੱਧੇ ਦਿਨ 'ਚ।
ਅੱਛਾ ਚਲੋ ਉਦੋਂ ਦੇਖੂੰਗਾ ਟਰੈਕਟਰ ਆਪਾਂ।
ਹਾਂ,
ਟਰੈਕਟਰ ਮੋਰਿੰਡੇ ਖੜਾ ਮੇਰੇ ਖਿਆਲ ਨਾਲ, ਇੱਥੇ ਲਿਆਉਣਾ ਉਹ ਆਪਾਂ।
ਟਰੈਕਟਰ ਮੋਰਿੰਡੇ ਖੜਾ, ਇੱਥੇ ਆ ਜਾਣਾ।
ਹੋਰ ਫੋਟੋ ਆਈ ਕੋਈ ਵੀ?
ਹਾਂ, ਫੋਟੋ ਹੈਗੀ ਆ,
ਫੋਟੋ ਹੈਗੀ ਜੀ।
ਤੇ ਮੈਨੂੰ ਫੋਟੋ ਭੇਜ ਦੀ, ਮੈਂ ਲਾ ਦੂੰਗਾ ਸਾਈਡ ਪਰ।
ਹੋਰ ਫੋਟੋਆਂ ਭੇਜ ਦਿੰਦੇ।
ਹਾਂ,
ਇਹ ਹੈਗਾ ਭਾਈ ਸੋਨਾਲੀਕਾ।
ਇਹ ਪੈਂਹਠ ਆ ਵੀਰੇ,
ਪੈਂਹਠ ਐਚ ਪੀ ਚ ਹੈ, ਸ਼ਟਲ ਗੇਅਰ ਆ ਵੀਰੇ ਇਹ।
ਸੀ ਆਰ ਡੀ I ਆ ਬਾਈ ਇਹ। ਤੇ ਬਾਕੀ ਆ ਟਾਇਰ ਟਰੈਕਟਰ ਦੇ ਚਾਰੇ ਨਾਲ ਦੇ ਆ, ਸਿਰਫ ਪੰਜ ਸੌ ਘੰਟੇ ਚੱਲਿਆ ਵਾ ਅੱਗੇ ਵੀਰੇ।
ਮਾਡਲ ਕਿਹੜਾ ਇਹ?
ਮਾਡਲ ਵੀਰੇ ਬਾਈ ਆ ਇਹ, ਬਾਈ ਮਤਲਬ ਬਾਈ ਦੇ ਮਾਰ ਕੇ ਕਾਪੀ ਤੇਈ ਦੀ ਆ।
ਬਾਈ ਮਾਡਲ।
ਤੇਈ ਦੀ ਕਾਪੀ ਆ।
ਹਾਂ, ਬਾਕੀ ਟਰੈਕਟਰ ਕਰਕੇ ਸਾਰਾ ਓਰੀਜਨਲ ਹੈ, ਕਿਸੇ ਨਟ ਨੂੰ ਚਾਬੀ ਨਹੀਂ ਹੈਗੀ ਟਰੈਕਟਰ ਦੇ ਨੂੰ।
ਤੇਈ
ਇਹ ਵੀ ਥ੍ਰੀ ਸਪੀਡ ਆ ਕਿਆ ਚੱਕਰ?
ਟਾਇਰ ਨਾ ਨਾ ਇਹ ਬਾਈ ਥ੍ਰੀ ਸਪੀਡ ਆ, ਸ਼ਟਲ ਗੇਅਰ ਹੈ।
ਇਹ ਥ੍ਰੀ ਆ ਬਾਈ, ਇਹ ਥ੍ਰੀ ਸਪੀਡ।
ਸ਼ਟਲ ਗੇਅਰ ਹੈ ਵੀ। ਹਾਂ, ਸ਼ਟਲ ਗੇਅਰ ਵਾਲਾ ਤਾਂ ਬਾਈ ਨਜ਼ਾਰਾ ਬਹੁਤ ਆ।
ਹਾਂ ਹਾਂ
ਫਾਰਵਰਡ ਤੇ ਰਿਵਰਸ।
ਅੱਗੇ ਵੀਰੇ ਦੀ ਨੌ ਲੱਖ ਰੁਪਈਆ ਡਿਮਾਂਡ ਹੈ, ਬਾਕੀ ਦੇ ਦਾਂਗੇ।
ਆਹ ਟਰੈਕਟਰ ਦੀ
ਹਾਂ, ਬਾਕੀ ਮੌਕੇ ਤੇ ਜਮਾਂ ਹੀ ਐ ਜਾਇਜ਼ ਕਰਕੇ ਦਊਂਗੇ ਟਰੈਕਟਰ।
ਉਹ ਨਵਾਂ ਹੀ ਟਰੈਕਟਰ ਆ, ਚਲੋ ਤੇਈ ਮਾਡਲ ਕਿਆ ਹੁੰਦਾ।
ਹਾਂ, ਨਵਾਂ ਵੀਰੇ ਵੀ ਮੇਰੇ ਹਿਸਾਬ ਨਾਲ ਸਾਢੇ ਕੁ ਗਿਆਰਾਂ ਦੇ ਕਰੀਬ ਇਹਦਾ ਰੇਟ ਹੈਗਾ, ਤੇ ਉਹਦੇ ਬਾਅਦ ਪੰਜ ਸੌ ਘੰਟੇ ਵੀਰੇ
ਪੰਜ ਸੌ ਘੰਟਾ ਚੱਲਿਆ ਵਾ ਇਹ।
ਪੰਜ ਕੁ ਸੌ ਆ, ਪੰਜ ਸੌ ਕੁਛ ਹੋਊਗਾ।
ਓਰੀਜਨਲ।
ਇਹ ਹੁਣ ਆ ਗਿਆ ਮੈਸੀ ਤੇਰਾ ਹੈ।
ਇਹ ਮੈਸੀ ਆ ਗਏ ਵੀਰੇ ਨੌ ਹਜ਼ਾਰ।
ਇਹ ਬਾਈ ਆ ਗਿਆ ਮੈਸੀ ਦਾ।
ਇਹ ਵੀ ਕਹਿੰਦੇ ਆਲ ਓਰੀਜਨਲ ਆ, ਸਾਰਾ ਸੀਲਡ ਆ ਬਾਈ ਟਰੈਕਟਰ, ਕਲੱਚ ਪਲੇਟ ਤੱਕ ਵੀ ਨਾਲ ਦੀ ਆ ਟਰੈਕਟਰ ਦੀ ਇਹਦੀ।
ਇਹ ਮਾਡਲ।
ਇਹ ਮਾਡਲ ਸਤਾਰਾਂ ਵੀਰੇ, ਸਤਾਰਾਂ ਮਾਡਲ ਆ, ਲੋਕਲ ਨੰਬਰ ਆ, ਚਾਰੇ ਟਾਇਰ ਨਾਲ ਦੇ ਆ ਟਰੈਕਟਰ ਦੇ।
ਅੱਛਾ, ਇਹਦੀ ਕਿਆ ਡਿਮਾਂਡ ਆ ਬਾਈ?
ਇਹਦੀ ਡਿਮਾਂਡ ਹੈਗੀ ਕਿ ਵੀਰੇ ਚਾਰ ਲੱਖ ਦੀ,
ਚਾਰ ਲੱਖ ਡਿਮਾਂਡ ਆ ਭਾਈ ਇਹਦੀ ਮੈਸੀ ਦੀ, ਓਨਲੀ
ਓਨਲੀ ਚਾਰ ਲੱਖ।
ਓਨਲੀ ਚਾਰ ਲੱਖ।
ਹਾਂ ਹਾਂ
ਸਿਰਫ ਚਾਰ ਲੱਖ ਰੁਪਈਆ
ਅੱਗੇ ਆ ਜੀ
ਮੈਸੀ ਭਾਈ।
ਅੱਗੇ ਵੀਰੇ ਆਹ ਟਰੈਕਟਰ ਦੀ ਫੁੱਲ ਗਾਰੰਟੀ ਆ, ਫੁੱਲ ਐਨ ਸੌ ਬਟਾ ਸੌ।
ਹੁਣ ਆ ਗਿਆ ਬਾਈ ਸਵਰਾਜ, ਇਹ ਹੈਗਾ ਸੱਤ ਸੌ ਪੈਂਤੀ, ਦੋ ਹਜ਼ਾਰ ਤਿੰਨ ਮਾਡਲ।
ਇਹ ਅੱਗੇ ਵੀਰੇ ਤਿੰਨ ਮਾਡਲ ਹੈ, ਇਹ ਤਿੰਨ ਮਾਡਲ ਹੈ ਵੀਰੇ। ਇਹ ਵੀਰੇ ਲਾਲ ਰੰਗ ਵਾਲਾ, ਤੇ ਇਹ ਮਾਡਲ ਤਿੰਨ ਹੈ ਵੀਰੇ। ਟਾਇਰਾਂ ਦੀ ਕੰਡੀਸ਼ਨ ਦਿਖਾ ਦੇ, ਸੱਤਰ ਪਝੱਤਰ ਪੈਸੇ ਟਾਇਰ ਹੈਗੇ, ਪਝੱਤਰ ਪੈਸੇ ਚਾਰੇ।
ਹੂੰ ਆ ਲਓ, ਇਹ ਟਾਇਰ ਚੈੱਕ ਕਰ ਲਓ।
ਹੂੰ ਕਿਰਲੋਸਕਰ ਦਾ ਇੰਜਣ ਹੈ ਵੀਰੇ। ਬਾਕੀ ਹੈਗੇ ਹਿੱਸੇ ਉਸੇ ਰੰਗ ਦੇ ਟਰੈਕਟਰ ਦਾ ਕਿੰਨਾ ਖੜਾ ਬਾਈ ਇਹਦਾ,
ਹੂੰ ਤਿੰਨ ਮਾਡਲ ਹਿਸਾਬ ਨਾਲ ਸਾਫ ਟਰੈਕਟਰ।
ਬਹੁਤ ਸਾਫ਼ ਹੈ ਟਰੈਕਟਰ।
ਇੱਧਰ ਆ ਗਿਆ ਫੋਰ ਬਾਈ ਫੋਰ।
ਇਹਦੀ ਦੋ ਵੀਹ ਡਿਮਾਂਡ ਆ ਬਾਈ ਸਵਰਾਜ ਸੱਤ ਸੌ ਪੈਂਤੀ ਦੀ, ਦੋ ਹਜ਼ਾਰ ਤਿੰਨ ਮਾਡਲ, ਦੋ ਵੀਹ ਡਿਮਾਂਡ।
ਇਹਦੀ ਅੱਗੇ ਵੀਰੇ ਦੋ ਵੀਹ ਡਿਮਾਂਡ ਹੈ। ਹਾਂ ਹਾਂਜੀ ਦੋ ਵੀਹ ਡਿਮਾਂਡ।
ਆ ਗਿਆ ਹੁਣ ਝੋਟਾ ਅੱਠ ਸੌ ਬਵੰਜਾ।
ਅੱਠ ਸੌ ਪਚਵੰਜਾ ਬਾਈ। ਇਹ ਅੱਗੇ ਵੀਰੇ ਅੱਠ ਸੌ ਘੰਟਾ ਚੱਲਿਆ ਵੀਰੇ, ਜਿਹਨਾਂ ਨਾਲ ਮੋਹਾਲੀ ਦਾ ਨੰਬਰ ਹੈ, ਫਸਟ ਓਨਰ ਦਾ ਟਰੈਕਟਰ ਹੈ ਤੇ ਟਾਇਰਾਂ ਦੀ ਕੰਡੀਸ਼ਨ ਦੇ ਲਾ, ਅੱਸੀ ਪਚਾਸੀ ਪੈਸੇ ਹੋਊਗੀ।
ਹਾਂ, ਟਾਇਰ ਤਾਂ ਖੜੇ ਆ।
ਠੀਕ ਹੈ ਵੀਰੇ, ਨਾਲ ਦੇ ਟਾਇਰ ਆ ਟਰੈਕਟਰ ਦੇ।
ਇਹ ਫੋਰ ਫੋਰ,
ਇਹ ਫੋਰ ਬਾਈ ਫੋਰ
ਹਾਂ, ਇਹ ਵੀਰੇ ਫੋਰ ਬਾਈ ਫੋਰ ਹੈ।
ਇਹ ਟੂ ਸਪੀਡ,
ਇਹ two speed centre ਗੇਅਰ ਆ
ਹਾਂ, ਟੂ ਸਪੀਡ ਸੈਂਟਰ gear ਚ ਹੈ ਵੀਰੇ।
ਟੂ ਸਪੀਡ ਆ, ਸੈਂਟਰ ਗੇਅਰ ਆ, ਫੋਰ ਬਾਈ ਫੋਰ ਆ, ਮਾਡਲ
ਹਾਂ, ਫੋਰ ਬਾਈ ਫੋਰ ਆ।
ਵੀ।
ਮਾਡਲ ਵੀਹ ਹੈ ਵੀਰੇ, ਦੋ ਹਜ਼ਾਰ ਵੀਹ।
ਵੀਹ ਮਾਡਲ ਆ ਜੀ, ਫੋਰ ਬਾਈ ਫੋਰ ਆ,
ਹਾਂ,
इसका कितना डिमांड है भैया?
ਇਹਦੀ ਵੀਰੇ ਡਿਮਾਂਡ ਸੱਤ ਤੀਹ ਹੈ।
ਸੱਤ ਤੀਹ।
ਹਾਂ,
ਬਾਕੀ ਮੌਕੇ ਤੇ ਹੋ ਜੂ ਵੀਰੇ।
ਇਹ ਛੋਟਾ ਫੋਰ ਫੋਰ ਆ ਮੈਂ ਕਹਿੰਦਾ, ਇਹ ਪਾਵਰ ਘੱਟ ਚ ਨਾ ਇਹ
ਇਹ ਇਹ ਅੱਗੇ ਵੀਰੇ ਸੋਲਾਂ ਦੇ ਟਾਇਰਾਂ 'ਚ ਵੀ ਆਉਂਦਾ, ਚੌਦਾਂ, ਇਹ ਆਪਣਾ ਚੌਦਾਂ ਦੇ ਟਾਇਰਾਂ ਵਾਲਾ।
ਇਹ ਪਾਵਰ ਕਿੰਨੀ ਦਾ ਇਹ?
ਇਹ ਪਾਵਰ ਉਦਾਂ ਅਸਲ 'ਚ ਅੱਗੇ ਵੀਰੇ ਇਹ ਪੰਜਾਹ ਐਚ ਪੀ 'ਚ ਆ ਜਾਂਦਾ, ਪਰ ਉਹਨੂੰ ਆਪਾਂ ਜਾਣੀ ਕਿ ਪਚਵੰਜਾ ਦੀ ਕੈਟਾਗਰੀ 'ਚ ਮਤਲਬ ਕਿ ਇਹ ਕੰਮ ਕਰੀ ਜਾਂਦਾ ਸਾਰੇ।
ਅੱਛਾ, ਮਤਲਬ ਉਹ ਕਾਪੀ ਪਿਆ ਪਿਆ ਦੀ ਆ।
ਹਾਂ,
ਹਾਂ, ਕਾਪੀ ਵੀ ਆ ਗਈ। ਇੱਧਰ ਆ ਗਿਆ।
ਉਹਦੇ ਬਾਅਦ ਅੱਗੇ ਵੀਰੇ ਛੱਤੀ ਤੀਹ ਨਿਊ ਹੋਲੈਂਡ ਚਹੇਤਾ ਚਹੇਤਾ ਇਹ ਚਹੇਤਾ।
ਇਹ ਨਿਊ ਹਾਲੈਂਡ, ਇਹ ਬਾਈ ਟਰੈਕਟਰ ਬਹੁਤ ਡਿਮਾਂਡ ਚ, ਛੱਤੀ ਤੀਹ ਨਿਊ ਹੋਲੈਂਡ ਸੁਪਰ।
ਹਾਂ,
ਅੱਗੇ ਵੀਰੇ ਇਹਦੀ ਵੀ ਟਰੈਕਟਰ ਦੀ ਫੁੱਲ ਤਸੱਲੀ ਹੈ ਨਾ, ਬੰਦਾ ਅੱਖਾਂ ਮੀਚ ਕੇ ਟਰੈਕਟਰ ਲੈ ਵੀ ਨੇ। ਮੁਰਲੇ ਟਾਇਰ ਨਾਲ ਦੇ ਟਰੈਕਟਰ ਦੇ, ਪਿਛਲੇ ਟਾਇਰ ਬਾਈ ਨਵੇਂ ਪੈ ਗਏ। ਠੀਕ ਹੈ।
ਟਾਇਰ ਤਾਂ ਖੜੇ ਚੰਗੇ ਆ।
ਹਾਂ, ਇਹ ਅੱਗੇ ਵੀਰੇ ਪੰਦਰਾਂ ਮਾਡਲ ਹੈ। ਸਿਰਫ ਟਰੈਕਟਰ ਦਾ ਕਲੱਚ ਪਲੇਟ ਪਈ ਹੋਈ ਆ, ਬਾਕੀ ਟਰੈਕਟਰ ਸਾਰਾ ਸੀਲਡ ਹੈ ਏ ਟੂ ਜ਼ੈਡ। ਠੀਕ ਹੈ।
ਇਹ ਚੌਦਾਂ ਦੇ ਟਾਇਰ ਵਾਲਾ ਬਾਬੇ।
ਹਾਂ, ਇਹ ਅੱਗੇ ਵੀਰੇ ਸੁਪਰ ਮਾਡਲ ਹੈ ਪੰਜਾਹ ਐਚ ਪੀ ਵਾਲਾ। ਇੱਕ ਇਹਦੇ ਮਾ ਦੂਆ ਆਉਂਦਾ ਛੱਤੀ ਦੀ ਸਪੈਸ਼ਲ ਐਡੀਸ਼ਨ। ਠੀਕ ਹੈ, ਉਹ ਵੀਰੇ ਮਾਡਲ ਹੋਰ ਹੈ, ਇਹ ਆਪਣਾ ਸੁਪਰ ਆ ਜਾਂਦਾ ਪੰਜਾਹ ਹਾਰਸ ਪਾਵਰ ਦੇ ਵਿੱਚ। ਤੇ ਇਹਦੀ ਵੀਰੇ ਚਾਰ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ।
ਚਾਰ ਲੱਖ ਚਾਲੀ ਹਜ਼ਾਰ। ਇਹ ਕਿ ਪਾ- ਉਹ ਕਿੰਨਾ ਮਾਡਲ?
ਮਾਡਲ ਪੰਦਰਾਂ ਵੀਰੇ,
ਪੰਦਰਾਂ ਮਾਡਲ, ਚਾਰ ਲੱਖ ਚਾਲੀ।
ਫਸਟ ਓਨਰ ਹੈ, ਨਗਦ ਕੈਸ਼ ਦਾ ਟਰੈਕਟਰ ਬਾਈ।
ਇੱਧਰ ਆ ਗਈ ਮਹਿੰਦਰੀ।
ਹਾਂ, ਇਹ ਮਹਿੰਦਰੀ ਆ ਗਈ ਬਾਈ।
ਇਹ ਆ ਗਿਆ ਐਂਟਰ। ਇਹਦਾ ਚੀਜ਼ਾਂ ਸਾਰਾ ਸਿਰਾ ਚੀਜ਼ਾਂ ਇਹ।
ਇਹ ਬਾਈ ਜਮਾਂ ਹੀ ਰੇਟ ਮਾ ਟਰੈਕਟਰ ਦੇ ਦੇਣਾ ਜਿਹਨੇ ਲੈਣਾ। ਮੂਹਰਲੇ ਟਾਇਰ ਕਿ ਵੀਰੇ ਨਵੇਂ ਆ, ਪਿਛਲੇ ਟਾਇਰ ਘਸੇ ਵੇ ਆ,
ਪਿੱਛੇ ਟਾਇਰ ਤਾਂ ਹੈ ਉਹ ਨਹੀਂ,
ਹਾਂ, ਇਹ ਵੀ ਟਾਇਰ।
ਪਿਛਲੇ ਟਾਇਰ ਘਸੇ ਵੇ। ਹਾਂ ਹਾਂ, ਇਹ ਇਹ ਬਾਈ ਨੰਬਰ ਐਚ ਪੀ ਆ ਟਰੈਕਟਰ ਦਾ, ਮਾਡਲ ਹੈਗਾ ਦੋ ਹਜ਼ਾਰ।
ਇਹਦਾ ਪਾਉਣੇ ਪੈਣੇ ਬਾਈ। ਜਿਹੜਾ ਲੈ ਗਿਆ ਇਹਦਾ ਖਤਮ ਹੈ। ਇਹਦਾ ਕਿਆ ਰੇਟ ਹੈ? ਅੱਛਾ,
ਠੀਕ ਆ, ਇਹ ਟਰੈਕਟਰ ਆਪਾਂ ਨੱਬੇ ਹਜ਼ਾਰ ਰੁਪਏ ਦਾ ਦੇ ਦਾਂਗੇ ਬਾਈ।
ਵਾਹ ਜੀ ਵਾਹ, ਦੋ ਹਜ਼ਾਰ ਮਾਡਲ, ਨੱਬੇ ਹਜ਼ਾਰ ਦਾ, ਦੋ ਸੌ ਪਝੱਤਰ।
ਠੀਕ ਹੈ, ਨੱਬੇ ਹਜ਼ਾਰ ਦਾ, ਦੋ ਸੌ ਪਝੱਤਰ।
ਇਹ ਦੂਆ ਬੀ ਦੋ ਸੌ ਪਝੱਤਰ ਇਹ।
ਹਾਂ, ਤੇ ਉਹਦੇ ਬਾਅਦ ਆ ਕੇ ਵੀਰੇ ਸੱਤ ਸੌ ਪੈਂਤੀ।
ਇੱਧਰ ਆ ਗਿਆ ਪੈਂਤੀ,
ਇਹ ਵੀ ਅੱਗੇ ਵੀਰੇ ਸੇਮ ਰੇਟ ਨੱਬੇ ਹਜ਼ਾਰ ਦਾ।
ਇਹ ਵੀ ਜਮਾ ਰੇਟ ਚ।
ਇਹ ਮਾਡਲ ਕਿਹੜਾ ਇਹ?
ਇਹ ਵੀਰੇ ਹੈਗਾ ਨੱਬੇ ਮਾਡਲ, ਇਹ ਨੱਬੇ ਜੀ।
ਟਰੈਕਟਰ ਠੀਕ ਹੈ ਇਹ ਵੀ ਯਾਰ।
ਹਾਂ, ਉਹਦੇ ਬਾਅਦ ਆ ਗਈ।
ਗੁੰਮਾਂ ਦਾ ਫੈਨ ਆ ਕੋਈ ਪੁਰਾਣਾ ਲੱਗਿਆ ਵਾ ਸਟicker, ਬਹੁਤ ਪੁਰਾਣਾ ਸਟicker ਹੋਇਆ ਕਰਦੇ ਪਹਿਲਾਂ ਮੇਲਿਆਂ ਪਤੇ ਲੱਗਦਾ ਇਹ ਜੇ
ਹਾਂ,
ਠੀਕ
ਦੇਸੀ ਆ।
ਦੇਸੀ ਜੱਟ ਯਾਦ ਮਰਦੇ ਜੇ ਬੱਲੇ ਕਰਦੇ ਇਹ ਜੇ।
ਹਾਂ ਹਾਂ, ਸਵਾ ਜੇ ਮਿਲਦੇ ਹੁੰਦੇ ਸੀ।
ਉਹਦੇ ਬਾਅਦ ਕਿਉਂਕਿ ਵੀਰੇ ਗਿਆਰਾਂ ਮਾਡਲ ਆ ਗਿਆ ਆਪਣੇ ਕੋਲ, ਰੋਪੜ ਦਾ ਨੰਬਰ ਹੈ। ਟਾਇਰਾਂ ਦੀ ਕੰਡੀਸ਼ਨ ਦਿਖਾ ਦੇ, ਉਦਾਂ ਟਰੈਕਟਰ ਇੰਜਨ ਗੇਅਰ ਦਾ ਪੂਰਾ ਵਧੀਆ ਐਨ।
ਟਾਇਰ ਵੀ ਖੜੇ ਆ ਠੀਕ।
ਟਾਇਰ ਖੜੇ ਆ ਵੀਰੇ, ਟਾਇਰ ਹੋਣਗੇ ਸੱਤਰ ਰੁਪਏ। ਇਹਦੀ ਵੀਰੇ ਤਿੰਨ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਆ ਗਈ ਵੀਰੇ, ਤਿੰਨ ਤੀਹ।
ਤਿੰਨ ਤੀਹ।
ਹਾਂ, ਅੱਗੇ ਆ ਗਿਆ ਨੈਕਸਟ ਬਾਈ ਮੈਸੀ ਦੋ ਸੌ ਇਕਤਾਲੀ ਅੱਗੇ ਵੀਰੇ।
ਆ ਗਿਆ ਮੈਸੀ ਫਰਗਲ,
ਇਹ ਤਾਂ ਸਾਨੂੰ ਵਧੀਆ
ਮੋਹਾਲੀ ਦਾ ਨੰਬਰ ਹੈ ਜੀ,
ਪੈਂਹਠ।
ਵੀਹ ਪੈਂਹਠ।
ਅੱਗੇ ਵੀਰੇ ਮਾਡਲ ਇਹ ਬੇਸ਼ੱਕ ਦਸ ਹੈ, ਟਰੈਕਟਰ ਚੱਲਿਆ ਬਹੁਤ ਘੱਟ ਹੈ। ਮੁਰਲੇ ਟਾਇਰ ਨਾਲ ਦੇ ਹੀ ਆ ਟਰੈਕਟਰ ਦੇ, ਫਰੰਟ ਟਾਇਰ ਨਾਲ ਦੇ, ਪਿਛਲੇ ਟਾਇਰ ਬੰਦੇ ਨੇ ਨਵੇਂ ਪਵਾਤੇ ਵੀਰੇ ਬਾਈ ਬੀਕੇਟੀ ਦੇ,
ਅੱਛਾ, ਨਾਲ ਦੇ ਖੜੇ ਟਾਇਰ ਉਹ ਤਾਂ ਪੂਰੇ ਖੜੇ ਆ ਪਿੱਛੇ ਟਾਇਰ ਤਾਂ।
ਹਾਂ ਹਾਂ, ਟਰੈਕਟਰ ਇਹ ਵੀ ਸਾਫ ਹੈ।
ਬੀਕੇਟੀ ਦੇ ਟਾਇਰ। ਹਾਂ,
ਇਹਦੀ ਕੀ ਡਿਮਾਂਡ ਚਾਹੀਦੀ?
ਇਹਦੀ ਅੱਗੇ ਵੀਰੇ ਤਿੰਨ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ, ਤੀਹ ਹਜ਼ਾਰ।
ਤਿੰਨ ਲੱਖ ਤੀਹ ਹਜ਼ਾਰ।
ਹਾਂ, ਯਾਨੀ ਕਿ ਆਪਾਂ ਨੇ ਸਿਰਫ ਤੁਹਾਨੂੰ ਜਿੰਨੇ ਵੀ ਟਰੈਕਟਰ ਸਾਰੀ ਡਿਮਾਂਡ ਦੱਸੀ ਆ ਵੀਰੇ, ਬਾਕੀ ਆ ਕੇ ਟਰੈਕਟਰ ਪਸੰਦ ਕਰਕੇ ਹਾਂ
ਲੋ ਬਈ। ਹੂੰ ਬਾਕੀ ਉਹ ਡੀਲ ਭਰਾ ਜੇ ਆਉਂਗੇ
ਹਾਂ,
ਟਰੈਕਟਰ ਜਾਇਜ਼ ਕਰਕੇ ਦਵਾਂਗੇ।
ਚਾਹਵਾਂ ਲੈਣ ਤੇ ਮਾੜਾ ਮੋਟਾ ਹੋ ਜੇ ਕਰਦਾ, ਉੱਪਰ ਥੱਲੇ ਹੋ ਜਾਂਦਾ।
ਠੀਕ ਹੈ ਵੀਰੇ, ਤੈਨੂੰ ਵੀ ਪਤਾ ਪੂਰੇ ਪੈਸੇ ਮੰਗ ਕੇ ਕਦੇ ਸੌਦਾ ਨਹੀਂ ਹੁੰਦਾ ਹੈਗਾ, ਠੀਕ ਨਹੀਂ?
ਹਾਂ, ਉਹ ਪੂਰੇ ਪੈਸੇ ਕੋਈ ਦੰਦਾ ਵੀ ਨਹੀਂ ਮੰਗੇ ਤੇ।
ਨਹੀਂ ਦਿੰਦਾ ਵੀਰੇ, ਕੋਈ ਨਹੀਂ ਦਿੰਦਾ।
ਠੀਕ ਨਹੀਂ ਗੱਲ,
ਚਾਹੇ ਆਪਾਂ ਇਹਦਾ ਢਾਈ ਲੱਖ ਮੰਗ ਲਈਏ ਤਾਂ ਵੀ ਅਗਲੇ ਨੇ ਆ ਕੇ ਸੌਦਾ ਹੀ ਕਰਨਾ ਟਰੈਕਟਰ ਦਾ, ਹਨਾ?
ਸੌਦਾ ਹੀ ਕਰਨਾ। ਹਾਂ,
ਹਰੇਕ ਨੂੰ ਹੁੰਦਾ ਹੀ ਅੱਗੇ ਵੀਰੇ, ਲੈਣੇ ਵਾਲੇ ਨੂੰ ਹੁੰਦਾ ਵੀ ਅਸੀਂ ਘੱਟ ਲੈ ਲਈਏ, ਸਾਨੂੰ ਹੁੰਦਾ ਵੀ ਅਸੀਂ ਵੱਧ ਵੇਚ ਦਈਏ।
ਹੁੰਦਾ ਹੀ ਆ ਬਾਈ,
ਤੇ
ਇਹ ਤਾਂ ਐਂ ਚੱਲਣਾ। ਪਰ ਜੇ ਬੰਦਾ ਆ ਗਿਆ ਸੌਦਾ ਵੀ ਹੋ ਜਾਂਦਾ ਯਾਰ।
ਇੱਕ ਬਾਈ ਇੱਕ ਅੱਗੇ ਆਪਾਂ ਨੇ Ford ਲਿਆ ਵੀਰੇ ਟਰੈਕਟਰ ਹੋਰ, ਉਹਦੀ ਅਜੇ ਚੱਲ ਰਹੀ ਆ ਤਿਆਰੀ ਵਿਆਰੀ ਥੋੜੀ ਜੀ, ਦਿਖਾ ਦਈਏ ਉਹ ਵੀ ਟਰੈਕਟਰ।
ਹਾਂ, ਕਿੱਥੇ ਆ?
ਟਰੈਕਟਰ ਉਹ ਪਿੱਛੇ ਖੜਾ,
ਆ ਚੱਲੀਏ, ਦਿਖਾ ਦਿੰਦੇ ਆ,
ਦਿਖਾ ਦਿੰਦੇ ਚੱਲ।
ਆ ਜਾਓ।
ਨਾਲ ਵਰਕਸ਼ਾਪ ਦਿਖਾ ਦਈਏ ਆਪਣੀ।
ਹਾਂ, ਨਾਲੇ ਵਰਕਸ਼ਾਪ।
ਬਾਈ ਨੇ ਕੰਮ ਕੁੰਮ ਕਰਾਉਣ ਆਉਂਦਾ ਕਿਸੇ ਨੇ,
ਲੋ ਬਾਈ, ਆਹ ਸਾਰੇ ਟਰੈਕਟਰ ਤੁਹਾਨੂੰ ਦਿਖਾ ਦਿੱਤੇ ਬਈ, ਮੰਡੀ ਵਾਂਗੂ ਲੱਗ ਲੱਗੇ ਹੋਏ ਆ। ਜਿਵੇਂ ਲੈਣੇ ਭਾਈ ਦੱਸ ਦੱਸ ਦਿਓ।
ਜੌਂਡੀਅਰ ਦਾ ਜਿਹਨੇ ਕੰਮ ਕਰਾਉਣਾ ਨਾ, ਸਰਵਿਸ ਕਰਾਉਣੀ ਜਾਂ ਕੁਝ ਵੀ ਕਰਾਉਣਾ, ਤੁਹਾਨੂੰ ਵਰਕਸ਼ਾਪ ਦਿਖਾਉਂਦੇ ਆਪਣੀ, ਆਪਣੇ ਏਰੀਆ ਵਾਲਿਆਂ ਦੇ ਲਈ, ਰੋਪੜ ਵਾਲਿਆਂ ਦੇ ਲਈ।
ਹਾਂ
ਆਪਣੀ ਵਰਕਸ਼ਾਪ ਉੱਧਰ ਆ ਜਾ, ਮੰਡੀ 'ਚ ਆ ਜਾ।
ਉਹ ਜੀ, ਇਹ ਭੱਠਾ ਸਾਹਿਬ ਅਨਾਜ ਮੰਡੀ, ਇਹਦੇ ਸਾਹਮਣੇ ਆ ਇਹ ਜੌਂਡੀਅਰ। ਇਹਨਾਂ ਦੀ ਹੈਗੀ ਆ ਵਰਕਸ਼ਾਪ। ਉਰੇ ਬਾਈ ਟਰੈਕਟਰਾਂ ਦਾ ਮੁਰੰਮਤ ਹੁੰਦੀ ਉਹ ਟਰੈਕਟਰਾਂ ਦੀ।
ਹਾਂ, ਇਹ ਵਰਕਸ਼ਾਪ ਬਾਈ ਆ ਬੋਰਡ ਦੇ ਹੁਣੇ ਲੱਗੇ, ਹਲੇ ਤਿੰਨ ਕੁ ਦਿਨ ਹੋਏ ਨੇ।
ਅੱਛਾ,
ਪਹਿਲਾਂ ਕੰਪਨੀ ਵਾਲੇ ਲਾ ਕੇ ਜਾਂਦੇ ਆ।
ਗਿੱਲ ਐਗਰੋ ਸਰਵਿਸ।
ਹਾਂ, ਇੱਧਰ ਲਾਈਟ ਵੀ ਨਹੀਂ ਹੈਗੀ Jaggu, ਮੈਨੂੰ ਲੱਗਦਾ ਬਾਹਰ ਕੱਢ ਲਓ।
ਬਾਹਰ ਕਰ ਲੈਣਾ ਆਹ ਬਾਈ ਲੈ, ਇਹਦਾ ਚੰਗਾ ਬਣਾਤਾ ਉਹਨੇ।
ਅੱਛਾ, ਚੱਲੀਏ ਬਾਬੇ।
ਅੱਗੇ ਵੀਰੇ ਆਹ ਆਪਣੇ ਕੋਲ Ford tractor, ਇਹ ਹੈਗਾ ਉਨਾਨਵੇਂ ਮਾਡਲ, ਉਨਾਨਵੇਂ ਮਾਡਲ।
ਹੂੰ
ਤੇ ਇਹਨੂੰ ਅੱਗੇ ਥੋੜੇ ਮੁਰਲੇ ਟਾਇਰ ਥੋੜੇ ਜ਼ਿਆਦਾ ਬੜੇ ਆ, ਥੋੜਾ ਜਿਹਾ ਟਰੈਕਟਰ ਲੱਗਦਾ ਵੀ ਸਾਨੂੰ ਵੀ ਸ਼ਾਇਦ ਵੀ ਇਹਨੂੰ ਟਾਇਰ ਆਪਾਂ ਚੌਦਾਂ ਦੇ ਪਾ ਦਈਏ। ਤੇ ਬਾਕੀ ਦੇਖ ਲੈ ਯਾਰ ਮੁਰਲਾ ਹਿੱਸਾ ਅੱਗੇ ਵੀਰੇ ਟੀ ਟਵੰਟੀ ਵਾਲਾ ਲੱਗਿਆ ਹੋਇਆ ਇਹਨੂੰ, ਜਿਹੜਾ ਨਵੇਂ ਚ ਆਉਂਦਾ ਨਾ ਤੇਈ, ਜਮਾਂ ਹੀ ਨਵਾਂ ਹਿੱਸਾ ਲੈ ਕੇ ਲਾਇਆ ਹੋਇਆ ਬਾਈ। ਆਲਾ ਫਰੰਟ ਵਾਲਾ ਹਿੱਸਾ ਟੀ ਟਵੰਟੀ ਵਾਲਾ, ਪਾਵਰ ਸਟੀਅਰਿੰਗ ਐ ਵਧੀਆ ਤਰੀਕੇ ਨਾਲ ਹੋਇਆ ਵਾ। ਬਾਕੀ ਮੁਰਲੇ ਟਾਇਰ ਵੀ ਅੱਗੇ ਵੀਰੇ ਦੂਏ ਪਏ ਹੋਏ ਗੁੱਡੀਅਰ ਦੇ। ਤੇ ਬਾਕੀ ਬੰਪਰ ਛਤਰੀ ਆਪਾਂ ਨੇ ਇਹ ਵੀ ਮਤਲਬ ਕਿ ਬਾਅਦ ਚ ਲਵਾਇਆ, ਜਮਾਂ ਹੀ ਨਵਾਂ ਲੱਗਿਆ ਹੋਇਆ। ਬਾਕੀ ਅਜੇ ਥੋੜਾ ਬਹੁਤਾ ਰਹਿੰਦਾ ਕੰਮ ਹਜੇ, ਤੇ ਲੋਕ ਲੂਕ ਜੇ ਪਾਉਣੇ ਆ ਲਿਆ ਕੇ।
ਇਹ ਆਰਡਰ ਕਰੇ ਹੋਏ ਨੇ।
ਤੇ ਅਜੇ ਤਾਂ ਮੰਨ ਕੇ ਚੱਲੋ ਮਾੜਾ ਮੋਟਾ ਲੱਗੂਗਾ ਇਹਨੂੰ ਇੱਕ ਦੋ ਦਿਨ ਟਰੈਕਟਰ ਨੂੰ ਤਿਆਰ ਹੋਣ ਨੂੰ ਹੋਰ। ਬਾਕੀ ਟਰੈਕਟਰ ਵਧੀਆ ਅੱਗੇ ਵੀਰੇ ਦਿਖਾ ਦੇ ਮਾੜਾ ਮੋਟਾ ਐਨ ਖੋਲ ਕੇ।
ਜਿਹਨੇ ਦੇਖਣਾ ਉਹਦਾ ਬੰਦਾ ਆ ਕੇ ਦੇਖ ਸਕਦਾ।
ਹਾਂ ਹਾਂ
ਹਾਂ ਬਾਈ ਦੇਖ ਸਕਦਾ।
ਉਹ ਚਾਹ ਬਾਣ ਲੈਣ ਦਾ ਫੋਰਡ
ਹੂੰ
ਹਾਂ
ਕੰਮ ਨੂੰ ਇੱਕ ਦਿਨ ਚ ਹੋ ਕੇ ਫੇਰ ਲੈ ਜੂਗਾ ਬੰਦਾ।
ਠੀਕ ਅੱਗੇ ਪਲੇਟਫਾਰਮ ਵੀ ਵੀਰੇ ਦੂਜਾ ਲੱਗਿਆ ਨਾ ਵੀਰੇ, ਬੰਦਿਆਂ ਨੇ ਇਹਨੂੰ ਏਸੀ ਕੈਬਨ ਲਵਾਉਣਾ ਸੀਗਾ, ਤਾਂ ਕਰਕੇ ਆ ਸਾਰਾ ਜੁਗਾੜ ਲਵਾਇਆ ਤਾਂ ਫਿਰ ਉਹਨਾਂ ਦੀ ਨਾ ਸਲਾਹ ਹੋ ਗਈ, ਉਹਨਾਂ ਨੇ ਦੇਖਿਆ ਵੀ ਖਰਚਾ ਬਹੁਤ ਆ ਜਾਣਾ, ਫਿਰ ਉਹ ਵਿੱਚ ਵਿਚਾਲੇ ਹੀ।
ਅੱਛਾ,
ਬਜਟ ਦੇਖ ਕੇ ਥੋੜਾ ਜਿਹਾ ਉਹ ਮਤਲਬ ਉਹਨਾਂ ਨੇ ਕਰਤਾ, ਡਿਲੇ ਕਰਤਾ ਕੰਮ।
ਹਾਂ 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 ਬਿਲਕੁਲ।
ਲਾਈਟਰ ਲੂਟਰ ਲਾਈ ਹੈ ਬਾਈ।
ਯਾਨੀ ਕਿ ਅੱਗੇ ਵੀਰੇ ਹਰੇਕ ਚੀਜ਼ ਤੇ ਪੈਸੇ ਚੰਗੇ ਲੱਗੇ ਹੋਏ ਆ, ਠੀਕ ਹੈ।
ਹੂੰ
ਆ ਮੁਰਲੇ ਰਿੰਮੇ ਲੈ ਕੇ ਮਤਲਬ ਕਿ ਸਾਰੇ ਰਿਮ ਵਿੱਚੇ ਟਾਇਰ ਮੁਰਲੇ ਜਮਾਂ ਹੀ ਨਵੇਂ ਪਾਏ ਹੋਏ ਆ। ਟਾਇਰ ਪਿਛਲੇ ਵੀ ਨਵੇਂ ਹੀ ਆ, ਸ਼ਾਇਦ ਆਪਾਂ ਇਹਨੂੰ ਪਾ ਦਈਏ ਚੌਦਾਂ ਦੇ, ਪੱਕਾ ਨਹੀਂ ਹੈਗਾ ਅਜੇ। ਟਾਇਰ ਵੈਸੇ ਹੈ ਮਤਲਬ ਕਿ ਵਧੀਆ, ਥੋੜਾ ਜਿਹਾ ਲੱਗਦਾ ਵੀ ਪਿੱਛੇ ਨੂੰ ਹਨਾ, ਦੇਖਣ ਨੂੰ ਲੱਗਦਾ ਥੋੜਾ ਜਿਹਾ, ਕਿਉਂਕਿ ਮੁਰਲੇ ਟਾਇਰ ਬੜੇ ਪਏ ਹੋਏ ਵੀਰੇ ਤਾਂ ਕਰਕੇ।
ਹੂੰ ਉੱਠੇ ਆ ਮੂਹਰੇ ਤੇ।
ਅੱਗੇ ਵੀਰੇ ਮੁਰਲਾ ਹਿੱਸਾ ਸੱਤਰ ਅੱਸੀ ਹਜ਼ਾਰ ਦਾ ਜਮਾਂ ਹੀ ਨਵਾਂ, ਬਿੱਲ ਵੀ ਪਏ ਆ ਉਹਦੇ, ਯਾਨੀ ਕਿ ਸਾਰਾ ਸਮਾਨ ਨਵਾਂ ਪਿਆ ਹੋਇਆ, ਕੋਈ ਚੀਜ਼ ਚੱਲਦੀ ਲੈ ਕੇ ਨਹੀਂ ਪਾਈ ਹੋਈ। ਚੱਲਦਾ ਆਪਾਂ ਨੂੰ ਪੈਂਤੀ ਚਾਲੀ ਹਜ਼ਾਰ ਦਾ ਹਿੱਸਾ ਮਿਲ ਜਾਂਦਾ।
ਹੂੰ
ਤੇ ਬਾਕੀ ਬਈ ਦੇਖ ਲਓ ਕਿਸੇ ਨੂੰ ਲੈਣਾ ਹੋਇਆ ਚਾਹਵਾਨ, ਹਜੇ ਕੰਮ ਮਾੜਾ ਮੋਟਾ ਰਹਿੰਦਾ, ਆਪਾਂ ਐਨ ਪੂਰਾ ਕਰਕੇ ਦਊਂਗੇ ਕੰਪਲੀਟ।
ਇਹਦੀ ਡਿਮਾਂਡ ਮੁੰਡ ਰੱਖੀ ਕੋਈ?
ਡਿਮਾਂਡ ਵੀਰੇ ਆਪਾਂ ਇਹਦੀ ਕਰਦੇ ਆਂ ਦੋ ਲੱਖ ਸੱਠ ਹਜ਼ਾਰ ਦੀ।
ਦੋ ਲੱਖ ਸੱਠ ਦੀ ਡਿਮਾਂਡ ਆ, ਸਾਰਾ ਤਿਆਰ ਹੋਣ ਤੇ ਬਾਅਦ ਆ ਚੀਜ਼ਾਂ ਪਾ ਪੂ ਕੇ।
ਹਾਂ ਆਪਾਂ ਯਾਨੀ ਕਿ ਜਿੰਨਾ ਵੀ ਰਹਿੰਦਾ ਹਜੇ ਇਹਨੂੰ ਸਿੱਕਾ ਸੁੱਕਰ ਵੀ ਲਾਉਣੇ ਆ ਹੋਰ, ਠੀਕ ਆ ਐਨ।
ਹੂੰ
ਬਹੁਤ ਕੰਮ ਅਸੀਂ ਤਾਂ ਖੁਦ ਕਰਿਆ, ਮਤਲਬ ਬਹੁਤ ਕੰਮ ਲਾਈਟਾਂ ਵਗੈਰਾ
ਬਾਕੀ ਵੀਰੇ ਐਨ ਆਪਾਂ ਦਵਾਂਗੇ ਜਾਇਜ਼ ਕਰਕੇ ਟਰੈਕਟਰ, ਇਹ ਆਪਾਂ ਸਿਰਫ ਡਿਮਾਂਡ ਦੱਸੀ ਹੈ ਜਿਹਨੇ ਲੈਣਾ ਹੋਇਆ, ਦੋ ਸੱਠ ਡਿਮਾਂਡ ਆ।
ਦੋ ਲੱਖ ਸੱਠ
ਕਿਉਂਕਿ ਵੀਰੇ ਆਪਾਂ ਨੇ ਪੈਸੇ ਜਾਇਜ਼ ਮੰਗੇ, ਲੋਕਾਂ ਨੇ ਇਹ ਟਰੈਕਟਰਾਂ ਦਾ ਚਾਰ ਹਜ਼ਾਰ ਪੰਜ ਪੰਜ ਲੱਖ ਰੁਪਏ ਵੀ ਰੇਟ ਪਾਇਆ ਹੋਇਆ ਆਮ ਆਮ ਤੌਰ ਤੇ, ਕਿਉਂਕਿ ਕਿਉਂਕਿ ਜਦ ਆਪਾਂ ਸਾਰਾ ਖਰਚਾ ਕਰਾਉਣੇ, ਪਾਵਰ ਸਟੀਅਰਿੰਗ ਟਾਇਰ ਟੂਰ ਲਾ ਕੇ ਖਰਚਾ ਕਾਫੀ ਆ ਜਾਂਦਾ ਟਰੈਕਟਰ ਤੇ।
ਨਾ ਜਾਇਜ਼ ਆ, ਦਿਖਦਾ ਹੀ ਹੈ। ਸੀਟ ਸੂਟ ਵੀ ਲੱਗੀ ਵਧੀਆ, ਬਹਿਣ ਨੂੰ ਖੁੱਲ੍ਹਾ ਡੁੱਲਾ।
ਮਤਲਬ ਵੀ ਲਿੰਕਾਂ ਲੁੰਕਾਂ ਸਾਰੀਆਂ ਨਵੀਆਂ ਪਈਆਂ ਹੋਈਆਂ ਨੇ ਬਾਈ।
ਹਾਂ ਹਾਂ ਕਿਉਂਕਿ ਵੀਰੇ ਆਹ ਸਮਾਨ ਪਿਛਲਾ ਸਾਰਾ ਨਵਾਂ ਪਿਆ ਵਾ, ਦਿਖਾ।
ਆ ਸਾਰਾ ਹੁੱਕ ਵਗੈਰਾ, ਚੁੱਲ੍ਹਾ ਹੁੱਕ ਦਾ ਸਾਰਾ ਨਵਾਂ। ਦੇਖ ਲੈ, ਆ ਆਹ ਦੇਖ ਲੈ, ਆਹ ਚੀਜ਼ਾਂ ਆਰਮਾਂ ਆਹ ਵੀ ਮਜ਼ਬੂਤ ਲੱਗੀਆਂ ਹੋਈਆਂ ਨੇ, ਸਾਰਾ ਨਵਾਂ ਜਮਾ
ਬਾਕੀ ਬ੍ਰੇਕਾਂ ਬਰੂਕਾਂ ਦਾ ਐਨ ਬ੍ਰੇਕ ਜਿੱਕਣਾ ਤੇਲ ਬ੍ਰੇਕ ਨਹੀਂ ਹੁੰਦੀ
ਹੂੰ
ਏਦਾਂ ਲੱਗਦੀ ਆ।
ਉੱਦਾਂ ਲੱਗਦੀਆਂ ਬ੍ਰੇਕਾਂ ਇਹਦੀਆਂ।
ਲੈਦਰ ਨਵੇਂ ਬਿਲਕੁਲ ਜਮਾ ਦਾ ਕੰਮ ਹੋਇਆ ਵਾ।
ਸਾਰਾ ਕੰਮ ਵੀਰੇ ਟਰੈਕਟਰ ਦਾ ਓਕੇ ਹੋਇਆ ਵਾ ਐਨ। ਬਾਕੀ ਮਾੜਾ ਮੋਟਾ ਜੇ ਕੰਮ ਕਾਰ ਰਹਿੰਦਾ। ਆ ਵੀ ਸੀਟ ਵੀ ਅੱਗੇ ਪੈਂਤੀ ਸੌ ਚਾਰ ਹਜ਼ਾਰ ਦੀ ਲੈ ਕੇ ਸਪੈਸ਼ਲ ਲਾਈ ਆ ਬਾਈ।
ਦੂਈ ਸੀਟ ਅੱਗੇ ਪਿੱਛੇ ਹੋਣੇ ਵਾਲੀ।
ਗੱਡੀ ਵਾਲੀ ਆ ਇਹ, ਨਾਲੇ ਅੱਗੇ ਪਿੱਛੇ ਹੁੰਦੀ ਆ, ਉਦਾਂ ਵੀ ਕੰਫਰਟੇਬਲ ਆ, ਬੰਦਾ ਥੱਕਦਾ ਨਹੀਂ।
ਹੂੰ
ਬਾਕੀ ਬਾਈ ਦੇਖ ਲਿਓ ਆ ਕੇ, ਤਸੱਲੀ ਕਰ ਲਿਓ, ਟਰੈਕਟਰ ਆਪਾਂ ਦੇ ਦਾਂਗੇ ਜਾਇਜ਼ ਰੇਟ ਤੇ, ਠੀਕ ਆ। ਦੋ ਕੁ ਦਿਨ ਤੱਕ ਰੈਡੀ ਹੋ ਜਾਊਗਾ ਐਨ ਟਰੈਕਟਰ ਆਪਣਾ। ਹੂੰ ਹਾਂ ਹਾਂ ਬਿਲਕੁਲ ਜੀ।
ਵੀ ਸ਼ੁੱਕਰਵਾਰ ਤੱਕ ਹੋਣਾ। ਜਿਹਨੇ ਬਾਈ ਕੋਈ ਵੀ ਤੁਹਾਨੂੰ ਟਰੈਕਟਰ ਦਿਖਾਏ ਸਾਰੇ, ਕੋਈ ਵੀ ਲੈਣਾ ਜਾਂ ਕੋਈ ਨੰਬਰ ਬਾਈ ਦੋਹੇ ਬੋਲ ਦੇ ਇੱਕ ਵਾਰ ਆਪਣਾ ਬਾਰ ਬਾਰੀ ਫਿਰ,
ਹਾਂਜੀ ਹਾਂਜੀ। ਨੰਬਰ ਬਾਈ ਨੋਟ ਕਰ ਲਓ, ਮੈਂ ਕਹਿੰਦਾ ਅਮਨਵੀਰ ਦਾ ਲਿਖਾ ਦਿਓ ਨੰਬਰ ਯਾਰ। ਅਮਨਵੀਰ ਤੂੰ
ਜਿਹੜਾ ਮਰਜ਼ੀ ਦੇ ਦਿਓ ਨੰਬਰ।
ਨਹੀਂ ਤੂੰ ਦੇ Jaggu.
ਨੰਬਰ ਵੀਰੇ ਲਓ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ,
ਇਕਿਆਸੀ ਚਾਰ ਇਕਾਹਠ ਅਠੱਤਰ ਸੱਤ ਨੱਬੇ।
ਅਠੱਤਰ ਸੱਤ ਸੌ ਨੱਬੇ ਨੱਬੇ। ਹਾਂਜੀ,
ਬਾਕੀ ਮੈਂ ਹੇਠਾਂ ਵਿੱਚ ਚਲਾਉਂਗਾ ਨੰਬਰ ਬਾਈ, ਹੇਠਾਂ ਚਲਾ ਦੇਣਾ ਮੈਂ।
ਨੰਬਰ ਹੇਠਾਂ ਕਰ ਦੀ ਵੀਰੇ। ਹਾਂ
ਜਿਹੜਾ ਵੀ ਚਾਹ ਬਣਾਉਣਾ, ਕੋਈ ਵੀ ਟਰੈਕਟਰ ਲੈਣ ਦਾ, ਫੋਰਡ ਲੈਣਾ ਫੋਰਡ, ਹੋਰ ਵੀ ਤੁਹਾਨੂੰ ਦਿਖਾਏ ਆ, ਦਸ ਬਾਰਾਂ ਟਰੈਕਟਰ ਹੋਰ ਦਿਖਾਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਫੋਰਡ ਦੇ ਯਾਰ ਬਹੁਤ ਜਿਹੜਾ ਆਪਾਂ ਨੇ ਉਦਣ ਵੇਚਿਆ ਤਾਂ ਪਹਿਲਾਂ ਬਹੁਤ ਬੰਦੇ ਫੋਨ ਕਰੀ ਗਏ ਬਾਈ, ਕਿਉਂਕਿ ਟਰੈਕਟਰ ਇੱਕ ਤਾਂ ਬਾਹਰ ਦੇ ਬਹੁਤ ਬੰਦਿਆਂ ਦੇ ਫੋਨ ਆਏ, ਉਹਦਾ ਯਾਨੀ ਕਿ ਸੌਦਾ ਹੋ ਗਿਆ ਦਾ ਟਰੈਕਟਰ ਦਾ।
ਹੂੰ ਫੋਰਡ ਦਾ ਬਾਈ ਡਿਮਾਂਡ 'ਚ ਹੈ, ਫੋਰਡ ਦਾ ਫੋਰਡ ਦਾ ਬਹੁਤ ਡਿਮਾਂਡ 'ਚ ਆ।
ਹਾਂ, ਤੇ ਜਾਣੀ ਕਿ ਇਹਦੇ ਅੱਗੇ ਮਾੜੇ ਮੋਟੇ ਹੋਰ ਵੀ ਹੈ, ਜਾਣੀ ਕਿ ਆਪਾਂ ਨਹੀਂ ਲੈ ਕੇ ਟਰੈਕਟਰ ਮੇਰੇ ਹਿਸਾਬ ਨਾਲ ਜਿੱਦਣ ਅਸੀਂ ਲਿਆਂਦਾ ਚਾਲੀ ਹਜ਼ਾਰ ਰੁਪਏ ਅਸੀਂ ਲਾਤਾ ਇਹਦੇ ਪਰ।
ਹਾਂ
ਇਹਨੂੰ ਛਤਰੀ ਬੰਪਰ ਨਹੀਂ ਤਾਂ ਹੈਗਾ, ਪੰਦਰਾਂ ਵੀਹ ਬਾਈ ਹਜ਼ਾਰ ਦਾ ਛਤਰੀ ਬੰਪਰ ਹੀ ਪੈ ਗਿਆ। ਫਿਰ ਹੋਰ ਲੱਲਾ ਬਾਹਰ ਸਾਨੂੰ ਆਈ ਨਹੀਂ ਪਤਾ ਖਬੇ ਇਹਨੂੰ ਟਾਇਰ ਵੀ ਅਸੀਂ ਪਾ ਦਈਏ, ਪਰ ਟਾਇਰ ਨਵੇਂ ਹੀ ਆ। ਜਿਹਦਾ ਸਾਡਾ ਪੰਜ ਦਸ ਹਜ਼ਾਰ ਪੈ ਗਿਆ, ਜੇ ਆਪਣਾ ਇਦਾਂ ਵਿਕ ਗਿਆ ਤਾਂ ਆਪਾਂ ਇਦਾਂ ਵੀ ਦੇ ਦੇਣਾ।
ਟਾਇਰ ਤਾਂ ਖੜੇ ਤੇਰਾਂ ਛੇ ਦੇ ਆ।
ਹਾਂ ਅੱਗੇ ਵੀਰੇ ਟਾਇਰ ਨਾ ਕਈਆਂ ਨੇ ਆਇਆ ਹੁੰਦਾ ਵੀ ਟਾਇਰ ਜ਼ਿਆਦਾ ਲੋਕ ਫੋਨ ਨੂੰ ਰੇਡੀਅਲ ਪਾਉਂਦੇ ਆ, ਰੇਡੀਅਲ ਟਾਇਰ ਪਾਉਂਦੇ ਆ।
ਹੂੰ
ਫਿਰ ਜੇ ਆਪਾਂ ਰੇਡੀਅਲ ਪਾਏ ਟਰੈਕਟਰ ਨੇ ਹੋਰ ਮਹਿੰਗਾ ਹੋ ਜਾਣਾ, ਠੀਕ ਹੈ ਨਾ। ਵੀ ਸਾਨੂੰ ਆਏ ਵੀ ਜੇ ਕਿਸੇ ਨੇ ਆਪਣੀ ਟਾਇਰ ਆਪਣੇ ਪਸੰਦ ਦੇ ਪਾਉਣੇ ਹੋਏ, ਲੋਕ ਆਪਣੀ ਪਸੰਦ ਦੇ ਪਾ ਲੈਣਗੇ। ਟਾਇਰ ਜਾਣੀ ਕਿ ਚੌਵੀ ਪੱਚੀ ਹਜ਼ਾਰ ਦੇ ਆ ਵੀ ਵਿੱਚ ਰੱਖੇ ਜਾਣੇ ਆ, ਨੱਬੇ ਪੈਸੇ ਟਾਇਰ ਖੜੇ ਆ ਵੀ। ਆਏ ਗੱਲ ਅਸੀਂ ਤਾਂ ਕਰਕੇ ਥੋੜ੍ਹੇ ਜਿਹੇ ਟਾਇਰਾਂ ਦੇ ਝਿਜਕਦੇ ਆ। ਫਿਰ ਯਾਰ ਜੇ ਆਪਾਂ ਨੇ ਟਾਇਰ ਪਵਾਤੇ ਸੱਠ ਹਜ਼ਾਰ ਦੇ ਰੇਡੀਅਲ ਟਾਇਰ ਪੈਣੇ, ਫਿਰ ਟਰੈਕਟਰ ਲੈਣਾ, ਟਰੈਕਟਰ ਮਹਿੰਗਾ ਹੋ ਗਿਆ, ਠੀਕ ਨੀ। ਆਏ ਆ ਵੀਰੇ ਗੱਲ।
ਚਲੋ ਠੀਕ ਆ ਬਾਈ, ਕਰ ਲਿਓ ਫੋਨ ਬਾਈ। ਤੇ ਹੁਣ ਸਾਨੂੰ ਤੋਂ ਲੱਗ ਗਿਆ, ਹੁਣ ਚੱਲਦੇ ਆ ਪਿੰਡ ਨੂੰ, ਦੇਖਦੇ ਆ ਕਿਆ ਕੰਮ ਕਰ
ਸਤਿ ਸ੍ਰੀ ਅਕਾਲ ਜੀ।
ਉਹ ਵੀ। ਅੱਛਾ ਕਿੱਦਾਂ
ਵਾਹ ਠੀਕ ਆ, ਬੈਠਾ ਏ, ਠੰਡੀ ਹਵਾ ਆਉਂਦੀ ਹੈ। ਚੰਡੀਗੜ੍ਹ ਕੇ ਪੈ ਗਿਆ ਮੀਂਹ,
ਚੰਡੀਗੜ੍ਹ ਮੀਂਹ ਪੈ ਗਿਆ ਹੈ?
ਖਾਸਾ ਪੈ ਗਿਆ।
ਰੋਪੜ ਵੀ ਕਿਣੀਆਂ ਹੀ ਪੈਂਦੀ ਦੀਆਂ।
ਰੋਪੜ ਕਿੰਨੀਆਂ ਪੈਂਦੇ? ਮੈਂ ਤੈਨੂੰ ਦੱਸ, ਰੋਪੜ ਜਾਇਆ ਤੂੰ?
ਮੈਂ ਰੋਪੜ ਗਿਆ ਤਾਂ ਮੈਂ ਟਰੈਕਟਰ ਦੇਖ ਕੇ ਆਇਆ ਉੱਥੇ।
ਹਾਂ, ਅਮਨਦੀਪ ਰਾਂ ਕੋਲ।
ਹਾਂ
ਹੂੰ, ਦਿਖਾਤੇ।
ਹਾਂ ਮੈਂ ਮੰਡੀ ਗਿਆ ਤਾਂ ਉਹ ਦਸਵੀਂ ਨੂੰ ਸਮਾਨ ਜਿਹਾ, ਰੋਟੀ ਰੋਟੀ ਦਾ ਸਮਾਨ ਜਿਹਾ ਲੈਣ।
ਅੱਛਾ ਨਾ, ਸਬਜ਼ੀ ਮੰਡੀ।
ਹਾਂ ਹਾਂ
ਆਲੂ ਉਲੂ ਕਿਆ ਰੇਟ ਉੱਥੇ ਬੈਠੇ ਹੁਣ?
ਮੈਂ ਇੰਨਾ ਰੇਟ ਨਹੀਂ ਪੁੱਛਿਆ, ਗੱਠੇ ਪੰਤਾਲੀ ਰੁਪਏ ਲੱਗੇ।
ਉੱਥੇ
ਹਾਂ ਗੱਠੇ ਲੈ ਕੇ ਆਇਆ ਤਾਂ ਮੈਂ ਛੇ ਸੱਤ ਕਿੱਲੋ।
ਥੈਲਾ ਘੱਟ ਹੋਊਗਾ।
ਥੈਲਾ ਨੂੰ ਪਤਾ ਨਹੀਂ ਕਿਆ ਰੇਟ ਹੋਊਗਾ, ਪੰਤਾਲੀ ਰੁਪਏ ਕਿੱਲੋ ਦਿੱਤੇ ਮੈਨੂੰ।
ਮੈਂ ਵੀ ਲਿਆਉਣਾ ਜਿਹੜਾ ਗ੍ਰੇਡ ਬਣਾਇਆ ਹੋਇਆ, ਉਹ ਭਰਦਾ ਵੀ ਆ ਹੁਣ ਐਡਾ ਬੜਾ।
ਅਰੇ ਰੁਕ ਜਾ, ਹਲੇ ਰੇਟ ਜ਼ਿਆਦਾ ਉਹ ਜਾਣਾ ਡਾਊਨ।
ਹਾਲੇ ਰੁਕ ਜਾ, ਉਹ ਇਹ ਨਹੀਂ ਡਬਲ ਹੋਣਾ ਹੁਣ। ਇਹਦਾ ਦੀਵਾਲੀ ਸਹੀ ਤੂੰ ਦੇਖੀ ਕਿੱਥੇ ਜਾਣਾ, ਇਹਨੇ ਛਾਲਾ ਮਾਰ ਦੇਣਾ।
ਉਹ ਨਹੀਂ ਡਾਊਨ ਆ ਜਾਣਾ, ਡਾਊਨ ਕਿਤੇ ਨਹੀਂ ਤੇ ਕ੍ਰੇਟਰ ਨਾ, ਪਰ ਆਪਣੇ ਖਾਣ ਜੋਗਾ ਹੀਲਾ ਕਰੀਏ ਹਲੇ। ਜਿੱਦਾਂ ਤੈਨੂੰ ਸੀਜ਼ਨ ਸੂਜਨ ਆ ਗਿਆ ਉਦੋਂ ਭਰੇ ਕਰ। ਆਲੂ ਦਾ ਵੀ ਅਸੀਂ ਚੱਲਦਾ ਹੁੰਦਾ, ਰੇਟ ਘੱਟ ਹੁੰਦਾ ਜਦ ਭਰੋ।
ਜਦ ਭਰ ਕੇ ਕਹਿੰਦੇ ਤੂੰ ਬਹੁਤ ਲੰਬਾ ਚੱਲਦਾ ਇਹ।
ਕਿੰਨਾ ਟਾਈਮ ਕੱਢੂਗਾ? ਕੱਢੂਗਾ ਸਮਾਈ ਕੱਢਦਾ ਨਹੀਂ।
ਲੈ ਲੈ ਲੈ, ਰਾਮ ਰਾਮ ਕਰ।
ਕਿੰਨੇ ਕਿੰਨਾ ਕੁ ਏਰੀਆ ਦਾ
ਹੁਣ ਤੂੰ ਹਿਸਾਬ ਲਾ ਲੈ ਤੂੰ ਵੀ ਜੇ ਪਿਆਜ਼ਾਂ ਦਾ ਟੋਟਾ ਆਪਣੇ ਭਾਏ ਇੱਕ ਪਿਆਜ਼ਾਂ ਨਾ ਆਦਾ ਵਿੱਚ ਇੱਕ ਟੋਟਾ ਆਊਗਾ, ਇੰਨੇ ਜ਼ਿਆਦਾ ਲਿਆ ਕੇ ਫਿਰ ਗਲਦੇ ਵੀ ਉਹਦਾ ਫਾਇਦਾ ਕੋਈ ਨਹੀਂ।
ਇੱਕ ਰੋਟਾ ਆਊਗਾ? ਹਾਂ ਹਾਂ
ਜੇ ਜ਼ਿਆਦਾ ਲਿਆਉਂਗੇ ਨਾ ਆਪਾਂ ਫਿਰ ਗਲਦੇ ਉਹਦਾ ਕੋਈ ਫਾਇਦਾ ਨਹੀਂ। ਆਲੂ ਜ਼ਿਆਦਾ ਲਿਆ ਤਾਂ ਨਹੀਂ ਫਾਇਦਾ। ਇੱਕ ਥੈਲਾ ਲਿਆਂਦਾ ਉਹਦੇ 'ਚ ਪਾ ਦੇ, ਉਹਨੂੰ ਥੱਲੇ ਦੀ ਵੀ ਵੱਧਦੀ ਆਤੇ ਵੀ ਵੱਧਦੀ ਹੈ, ਸਮਝਿਆ?
ਮੈਂ ਤੈਨੂੰ ਪਤਾ ਉਹ 'ਚ ਇੱਕ ਟੋਟਾ ਪੈਣਾ, ਦੋ ਪੈ ਜੂਗੇ
ਇੱਕ ਟੋਟਾ ਪੈ ਜਾਣਾ ਆਰਾਮ ਨਾਲ। ਇੱਕ ਪਿਆਜ਼ ਇੱਕ ਟੋਟਾ ਪਾ ਲਾ ਚਾਹੇ ਗਠਿਆਂ ਦਾ, ਇੱਕ ਪੈ ਜੂਗਾ ਉਹਦਾ ਤਿੰਨ ਖਾਨੇ ਆ, ਇੱਕ ਆਲੂਆਂ ਦਾ।
ਆਲੂ। ਹੂੰ ਵਹੀ ਦੋ ਮਿੰਟ ਮਾ
ਹਾਂ ਇਹ ਮੰਨ ਕੇ ਚੱਲ ਵੀ ਆਪਣੇ ਕੋਲ ਟੋਟਾ ਮੰਨ ਕੇ ਚੱਲ ਵੀ ਦੋ ਢਾਈ ਮਹੀਨੇ ਕੱਢ ਦੂਗਾ
ਵੀ ਠੀਕ ਹੈ, ਠੀਕ ਆ,
ਇੱਕ ਗਠਿਆਂ ਦਾ ਵੀ ਉਹਦਾ ਵੀ। ਇੰਨਾ ਕੁ ਚੀਜ਼ ਕੱਢਦਾ, ਇੰਨਾ ਕੁ ਟਾਈਮ ਕੱਢਦਾ।
ਠੀਕ।
ਹੁਣ ਆਲੂਆਂ ਨਾਲ ਦੀ ਜਗ੍ਹਾ ਚੱਲ ਦਾਲ ਵੀ ਚੱਲ ਜਾਂਦੀ ਹੈ, ਪਿਆਜ਼ ਘੱਟ ਪੈਂਦਾ, ਪਿਆਜ਼ ਰੋਜ਼ੇ ਪੈਣਾ, ਹਰੇਕ ਸਬਜ਼ੀ ਮੇ ਪੈਣਾ, ਇਹ
ਦਾਲ 'ਚ ਵੀ ਦਾਲ ਦਾ ਤੜਕਾ, ਹਰੇਕ ਚੀਜ਼ ਡਿਮਾਂਡ, ਹਰੇਕ ਚੀਜ਼ ਡਿਮਾਂਡ ਆ।
ਦਾਲ 'ਚ ਵੀ ਪੈਣਾ, ਆਲੂਆਂ 'ਚ ਵੀ ਪੈਣਾ, ਜਿਹੜੀ ਮਰਜ਼ੀ ਸਬਜ਼ੀ ਬਣਾ ਲਾ ਉਹ 'ਚ ਪੈਣਾ ਇਹਨੇ।
ਆਲੂ ਤਾਂ ਚੱਲ ਨਹੀਂ ਪੈਂਦਾ,
ਹਾਂ ਆਲੂ ਜਿਹੜੇ ਹੁੰਦੇ ਜ਼ਿਆਦਾ ਪੈ ਜਾਂਦੇ ਜੇ ਆਪਾਂ ਪੰਜਵੇਂ ਚੌਥੇ ਪੰਜਵੇਂ ਦਿਨ ਵੀ ਬਣਾਉਂਦੇ ਆ, ਉੱਥੇ ਹੀ ਕੰਮ ਚਲੇ ਜਾਂਦਾ।
ਉੱਥੇ ਹੀ ਚੱਲ ਜਾਂਦਾ ਕੰਮ।
ਉਨਾ ਹੀ ਟਾਈਮ ਕੱਢਦੇ ਆਲੂ ਦੀ ਬੋਰੀ, ਉਨਾ ਹੀ ਕੱਢਦੀ ਹੈ ਉਹਦੀ ਪਿਆਜ਼ਾਂ ਦੀ।
ਉਹ ਤੂੰ ਮੈਨੂੰ ਦੱਸ ਦਿੰਦਾ, ਮੇਰੇ ਤੇ ਲੈ ਲੈਂਦਾ ਆਲੂ ਯਾਰ। ਹਾਂ, ਇੰਨੇ ਪਏ ਤੇ।
ਉਹ ਤਾਂ ਮੇਰੀ ਗੱਲ ਸੁਣ, ਜੇ ਆਪਾਂ ਛਾਂਟ ਕੇ ਰੱਖ ਲੈਂਦੇ ਨਾ ਉਹਨੂੰ ਵਧੀਆ ਰਹਿਣਾ ਤਾਂ ਅੱਗੇ ਵਧੀਆ ਰਹਿਣਾ ਤਾਂ।
ਹਾਂ
ਆਹ ਮੇਲ ਜਿਹੜਾ ਹੁਣ ਆਉਂਦਾ ਉਹ ਵੀ ਪੰਜਾਹ ਰੁਪਏ ਮਿਲਦਾ ਹੁਣ ਨਾ, ਸੌ ਤੇ ਤਿੰਨ ਕਿਲੋ ਸਾਢੇ ਤਿੰਨ ਕਿਲੋ ਦਿੰਦੇ ਆਹ ਮੇਲ। ਆਹ ਮੇਲ ਹੈ ਅਰ ਗਲਦਾ ਹੈ ਨਹੀਂ ਆਲੂ ਉਹ, ਅਜਾ ਬੜਾ ਗਲ ਜੂਗਾ, ਉਹ ਨਹੀਂ ਗਲਦਾ ਸਾਲਾ।
ਹੂੰ ਛੋਟਾ ਹਜੇ ਗਲਦਾ ਨਹੀਂ।
ਛੋਟਾ ਆਲੂ ਵੀ ਗਲਦਾ ਨਹੀਂ। ਹਾਂ ਥੋੜੇ ਖੜੇ ਗਲਦਾ ਨਹੀਂ ਇਹ। ਠੀਕ ਹੈ, ਕਚੌਰੀਆਂ ਕਚੌਰੀਆਂ ਪਾਉਣੇ ਨੂੰ ਵੀ ਠੀਕ ਹੈ। ਕਚੌਰੀ ਤਾਂ ਕਚੌਰੀਆਂ ਤਾਂ ਬਣਦੀਆਂ ਫਿਰ ਲਾਲ ਆਲੂ ਦੀਆਂ
ਨਹੀਂ,
ਵਧੀਆ ਬਣਦੀ ਉਹਦੀ ਕਚੌਰੀ,
ਜਿਹੜਾ ਆਲੂ ਅਸੀਂ ਲਾਇਆ ਤਾਂ ਇਹੀ ਆਲੂ ਵਧੀਆ ਬਣਦਾ, ਇਹੀ ਖਾਣੇ ਵਾਲਾ ਜਿਹੜਾ ਕਹਿੰਦੇ ਆ ਆਪਾਂ ਵੀ।
ਉਹ ਵੀ ਠੀਕ ਆਲੂ। ਆਹੋ ਐਂ ਤਾਂ ਹੁਣ ਆਲੂਆਂ ਦੀ ਲੱਖ ਲੱਖ ਵੈਰਾਈਟੀਆਂ, ਮਿੱਠਾ ਹੁੰਦਾ ਇੱਕ ਉਹ ਨਹੀਂ।
ਇਹ ਇੱਕ ਹੁੰਦਾ ਮਿੱਠਾ ਹੁੰਦਾ, ਮਿੱਠਾ ਮਿੱਠਾ ਆਲੂ, ਉਹ ਨਹੀਂ, ਇਹ ਦੂਆ ਦਾ। ਇਹ ਇਹ ਉੱਥੇ ਦਿੱਤਾ ਨੀ ਮੈਨੂੰ ਸਮੋਸੇ ਵਾਲੇ ਨੂੰ, ਇਹ ਇਹ ਕਹਿੰਦਾ ਕਹਿੰਦਾ ਇਹੀ ਆਲੂ ਵਧੀਆ ਵੀ ਉਹ ਨਮਕੀਨ ਪਿਆ ਦਾ ਸਵਾਦ ਪਾਉਣਾ, ਸਮੋਸੇ ਬਹੁਤ ਸਵਾਦ ਬਣੇ।
ਆਹੋ ਹਾਂ ਨਾ ਠੀਕ ਹੈ।
ਮੈਂ ਤੇ ਹੋਰ ਮੈਂ ਕਿਹਾ ਮੈਂ ਬਾਈ ਬਹਿ ਲੈ ਲੈਂਦਾ ਮੈਂ ਤੇ ਤੀਹ ਤੀਹ ਬੋਰੀਆਂ ਤਾਂ ਮੈਂ ਕਿੰਨੀਆਂ
ਲੈ ਪਹਿਲੇ ਦੱਸ ਕਾ ਤੂੰ ਤੈਨੂੰ ਸਾਰੇ ਲੈ ਲੈਂਦਾ, ਸਟੋਰ 'ਤੇ ਰੱਖ ਦਿੰਦਾ ਵਧੀਆ, ਚਾਹੇ ਉਹਨੇ ਤੀਹ ਤੀਰ ਕਿੰਨੇ ਲਈ ਤੇ ਉਹਨੇ ਉਸ ਸਾਰੀਆਂ ਦੇ ਕੇ ਸਟੋਰ 'ਤੇ ਰੱਖ ਦਿੰਦਾ ਤਾਂ ਵੀ ਫਾਇਦਾ ਜੀ।
ਚੌਦਾਂ ਪੰਦਰਾਂ ਤੇ ਮੈਂ
ਤਾਂ
ਸਟੋਰ ਲੋਡ ਨਹੀਂ ਤੀ ਯਾਰ, ਉਹ ਖਪਤੇ ਬਹੁਤ ਆ।
ਬਾ ਖਾਬ ਤਾਂ ਹਾਂ। ਤੇ
ਡੇਢ ਮਹੀਨੇ ਚੱਲਣਾ ਤਾਂ ਮੈਂ ਕਹਿੰਦਾ ਡੇਢ ਦੋ ਮਹੀਨੇ ਬਸ।
ਮੇਰੀ ਗੱਲ ਸੁਣ ਲੈ, ਇਹਨਾਂ ਦੇ ਆਲੂ ਮੈਨੂੰ ਮੈਂ ਨਹੀਂ ਜਾਣਦਾ, ਛੇ ਸੱਤ ਬੋਰੀਆਂ ਲਿਆਉਂਦੇ ਆ ਇਹ, ਚਾਰ ਪੰਜ ਦਿਨ ਕੱਢਦੀਆਂ ਹੋਣੀਆਂ, ਹੋਈ ਚਾਰ ਪੰਜ ਦਿਨ ਕੱਢਦੇ ਆ ਫੇਰ।
ਦਿਹਾੜੀ ਦੀ ਦਿਹਾੜੀ ਦੀ ਬੋਰੀ ਦਿਹਾੜੀ ਬੋਰੀ ਦਿਹਾੜੀ ਦੀ ਹੈ ਉੱਕੀ ਪੱਕੀ। ਮੇਰੇ ਪਾਸ ਛਿਆਹਠ ਬੋਰੀਆਂ ਦੀਆਂ, ਦੋ ਮਹੀਨੇ ਦਾ ਕੰਮ ਤਾਂ।
ਹੂੰ ਠੀਕ ਤਾਂ
ਮੈਨੂੰ ਆਪੇ ਕਹਿੰਦਾ ਕਹਿੰਦਾ ਗਲਤੀ ਹੋ ਗਈ। ਮੈਂ ਕਿਹਾ ਅਗਲੀ ਵਾਰ ਸਹੀ ਹੋ,
ਅਗਲੀ ਵਾਰ ਸਹੀ ਆ।
ਅਗਲੀ ਵਾਰ ਲਾ ਲੂੰਗੇ।
ਹੁਣ ਉੱਥੇ ਲਾਈ ਅੱਗੇ ਉਹ ਹੇਠ ਵਾਲਾ ਖੇਤ ਰੇਸਲਾ ਏ।
ਉਹ ਹੇਠਾਂ ਵਾਲੇ ਚ ਦੇਖਦੇ ਆ ਜੀਰੀ ਦਾ ਹਿਸਾਬ ਕਿਤਾਬ ਦੇਖੂਗੇ।
ਜੀਰੀ ਤਾਂ ਵਧੀਆ ਖੜੀ ਤੇਰੀ ਮੈਂ ਦੇਖੀ ਜੀਰੀ
ਲੇਟ ਲਾਈ ਵੀ ਹੈ ਨਾ ਇਹ, ਉਹ ਲੇਟ ਵਾਲੀ ਵੈਰਾਈਟੀ ਹੈ ਇਹ।
ਕਿਹੜੀ ਆਹ
ਇਹ ਲੇਟ ਵੱਢ ਹੋਣੀ ਹੈ। ਇੱਕ ਸੌ ਇੱਕ ਸੌ ਇੱਕ ਸੌ ਦਸ ਦੇਖਦੇ ਜੇ ਬਣਿਆ ਵਾ ਸਬੱਬ ਲਾ ਦੂੰਗੇ ਫਿਰ, ਨਹੀਂ ਬਣਿਆ ਫਿਰ ਰਹਿਣ ਦੂੰਗੇ ਭਾਈ।
ਲੇਟ ਤਾਂ ਨਹੀਂ ਥੈਲੇ ਵੱਢ ਹੋ ਜਾਣੀ। ਆਹੋ ਹੂੰ
ਬਾਕੀ ਟਰੈਕਟਰ ਟਰੂਟਰ ਦੇਖ ਕੇ ਆਇਆ ਅੱਜ ਮੈਂ।
ਅੱਛਾ
ਟਰੈਕਟਰ ਤਾਂ ਇੱਕ Ford ਲੈਂਦਾ ਵਾ, ਮੈਨੂੰ Ford ਵਧੀਆ ਲੱਗਿਆ।
ਹੋਰ ਟਰੈਕਟਰ ਮੈਨੂੰ ਵੀ ਕਹਿੰਦਾ ਕਹਿੰਦਾ ਲਿਆਂਦਾ ਪਿਆ, ਕਹਿੰਦਾ
ਹਾਂ, Ford ਵਧੀਆ ਵਾ।
ਕਹਿੰਦਾ ਲਿਆਉਣਾ ਲਿਆਂਦਾ ਫਿਰ।
ਲਿਆ ਹਲੇ ਕਹਿੰਦਾ ਵੀ ਉਹਦੇ ਕੰਮ 'ਚ ਰਹਿੰਦਾ ਹੁਣ ਨੂੰ, ਨਟ ਬੋਲਟ ਜੇ ਹਲੇ ਕਹਿੰਦਾ ਆਰਡਰ ਕਰੇ ਵੇ ਪਤਾ ਨਹੀਂ ਆਨਲਾਈਨ ਵੀ ਉਹਦੇ ਮਿਲੇ ਨਹੀਂ ਹੋਣੇ।
ਅੱਛਾ ਅੱਛਾ ਅੱਛਾ
ਵੀ ਓਰੀਜਨਲ ਮੰਗਾਇਆ ਵੇ ਸਾਰੀ ਚੀਜ਼ਾਂ ਵੀ ਉਹ ਰਹਿੰਦੇ ਇੱਕ ਦੋ ਨਟ ਬੋਲਟ ਜੇ, ਮੈਂ ਫੇਰ ਪਿੰਡ ਲੈ ਕੇ ਆਉਂਗਾ।
ਠੀਕ ਹੈ, ਠੀਕ ਹੈ, ਸਾਫ ਹੈ।
ਟਰੈਕਟਰ ਬਹੁਤ ਵਧੀਆ ਫੋਰਡ।
ਛੱਤੀ ਸੌ ਛੱਤੀ ਸੌ ਹੈ।
ਹਾਂ, ਫੋਰਡ ਘੈਂਟ ਲੱਗਿਆ ਮੈਨੂੰ, ਚਲਾਈ ਚਲੂਈ ਵੀ ਘੈਂਟ ਆ। ਪਾਵਰ ਸਟੀਅਰਿੰਗ ਕਰਾਤਾ ਇਹਨਾਂ ਨੇ, ਪਾਵਰ ਕਰਾਤਾ, ਪਾਵਰ ਪਲੇਟਫਾਰਮ ਲੱਗਿਆ ਵਾ ਥੱਲੇ, ਵਧੀਆ ਮਤਲਬ ਸਵਾਦ ਵਾਲਾ ਕੰਮ ਦਾ।
ਪਰਵਲ ਲੱਗਿਆ ਵਾ ਉਹਨੂੰ। ਹਾਂ ਠੀਕ ਹੈ, ਆਹੋ, ਨਾ ਨਾ ਠੀਕ ਹੈ, ਵਿਕ ਜਾਣਾ ਯਾਰ।
ਚਲਾਈ ਵੀ ਵਧੀਆ ਦੀ, ਚਲਾ ਕੇ ਦੇਖਿਆ ਮੈਂ,
ਹੂੰ, ਸਮਾਨ ਸੁਥਰਾ ਹੀ ਲੈ ਕੇ ਆਉਂਦੇ ਜਿਹੜਾ ਲੈ ਕੇ ਆਉਂਦੇ ਆ।
ਸਮਾਨ ਵਧੀਆ ਲਿਆ।
ਹਾਂ
ਬਾਕੀ ਇਹਦੀ ਭਾਈ ਜੌਂਡੀ ਵਾਲੀ ਏਜੰਸੀ ਦਿਖਾਤੀ ਮੈਂ। ਮੈਂ ਕਿਹਾ ਹਾਂ ਹੈਂ ਕੱਦਾ ਲਾਂਭਾ ਹੁੰਦਾ ਤਾਂ।
ਕਰ ਅਮਨਦੀਪ ਅਲਾਂਬਾ ਯਾਦ ਆਈਦਾ ਖਾਸਾ ਆਉਂਦਾ ਨੀ ਚਾਚੇ, ਤੂੰ ਆਉਂਦਾ ਨੀ ਚਾਚੇ।
ਮੈਂ ਕਿਹਾ ਵੀ ਮੇਰੀ, ਕਹਿੰਦਾ ਮੇਰੀ ਏਜੰਸੀ ਮੰਨਿਓ ਤੁਸੀਂ।
ਹੂੰ, ਕਾ ਆਇਆ ਫਿਰ ਅੱਜ?
ਮੈਂ ਕਿਹਾ ਭਾਈ ਆ ਜਾਂਦੇ ਭਾਈ, ਤੇਰੀ ਏਜੰਸੀ ਵਿੱਚ ਵੀ ਆ ਜਾਂਦੇ ਲੈ।
ਹੂੰ,
ਫਿਰ ਟਰੈਕਟਰ ਮੈਂ ਹੁਣ ਆਇਆ ਤਾਂ ਹੋਇਆ ਹੀ ਆ ਵੀ ਮੈਂ ਟਰੈਕਟਰ ਦਿਖਾ ਦਿਓ ਬਈ, ਜਿਹਨੇ ਲੈਣੇ ਹੋਵੇ ਬੰਦੇ ਨੇ, ਕੋਈ ਚਾਹਵਾਨ ਹੁੰਦਾ ਕਿਸਾਨ ਭਰਾ।
ਆ ਨਾ ਨਾ ਠੀਕ ਹੈ। ਹਾਂ ਹਾਂ, ਹੂੰ
ਛੋਟੇ ਤੇ ਛੋਟਾ ਵੀ ਤਾਂ ਅੱਸੀ ਨੱਬੇ ਹਜ਼ਾਰ, ਨੱਬੇ ਹਜ਼ਾਰ ਤੇ ਸ਼ੁਰੂ ਟਰੈਕਟਰ, ਉੱਪਰ ਜਿੱਥੇ ਮਰਜੀ ਨੌ ਲੱਖ ਦਸ ਲੱਖ ਦਾ ਜਾਈ ਜਾਂਦੇ।
ਹੂੰ ਹੂੰ, ਆਹੋ।
ਫਿਰ ਉੱਥੇ ਉੱਥੇ ਸਾਰੇ ਖੜੇ ਆ ਮੈਂ ਉੱਥੇ।
ਆਪਾਂ ਨੇ ਵੀ ਇੱਕ ਸੌਦਾ ਕਰਤਾ ਅੱਜ, ਇੱਕ ਆਪਾਂ ਨੇ ਵੀ ਸੌਦਾ ਕਰਤਾ ਅੱਜ ਇੱਕ ਹੋਰ।
ਕਿਹੜਾ?
ਮੈਂ ਲਾ ਮੈਂ ਲੈ ਲਈ, ਲੈ ਲੈ ਲਈ।
ਅੱਛਾ, ਲਈ ਵੇਚੀ ਕਿ ਲਈ ਗਏ?
ਕਹਿੰਦਾ ਯਾਰ ਦੁੱਧ ਦਿੰਦੀ ਐ, ਦੂਈ ਸੂਣੇ ਵਾਲੀ ਐ।
ਅੱਛਾ,
ਹੁਣ ਗੁਰਿੰਦਰ ਗਏ ਗਏ ਨਹੀਂ ਦੁੱਧ ਪੀਂਦਾ, ਮੈਂ ਤਾਂ ਪੀਂਦਾ, ਮੂਹਰੇ ਰੱਖ ਦੇ ਉਹਦੇ ਦੁੱਧ, ਚਾਹੇ ਲੈਜੀ ਵੀ ਪਾ ਦੇ ਜਾਂ ਕੋਈ ਮਰਜ਼ੀ ਕਰੀ ਆ, ਉਹਨੇ ਮੂੰਹ ਲਾ ਕੇ ਛੱਡਣਾ, ਗੈਂ ਦਾ ਹੀ ਦੁੱਧ ਪੀਣਾ ਹੈ।
ਹੂੰ। ਤੇ ਗੈਂ ਦਾ ਦੁੱਧ ਤਾਂ ਮੈਨੂੰ ਵੀ ਦੇ ਕਰੋ ਕਿਲੋ ਖੰਡ, ਕਿੰਨਾ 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 ਕੁ ਹੁੰਦਾ? ਮੇਰੇ ਤੇ ਮੈਂ ਦੁੱਧ ਕਿਲੋ ਲੈ ਲੈ ਗਏ, ਮੈਂ ਤੇ ਗੈਂ ਦਾ ਦੁੱਧ ਕਿਲੋ ਦੇ ਦਿੱਤਾ। ਸੌਦਾ ਵਧੀਆ ਨਹੀਂ ਹੈਗਾ ਗੈਂ।
ਪਸ਼ੂਲਣ ਦੇ। ਹੂੰ,
ਮੈਨੂੰ ਗੈਂ ਦਾ ਕਿਲੋ ਦੇ ਦਿੱਤਾ, ਮੈਂ ਤੇ ਮੈਂ ਦਾ ਕਿਲੋ ਲੈ ਗਏ, ਜਿੰਨਾ ਦਿੱਤਾ ਉਹਨੂੰ ਲੈ ਗਿਆ ਆਪਣਾ।
ਠੀਕ ਹੈ ਠੀਕ ਹੈ।
ਜ਼ਿਆਦਾ ਫੈਟ ਨਾਲ ਤੁਸੀਂ ਤਕੜੇ ਹੋਵੋਗੇ।
ਓਏ ਤਾਂ ਤੇ ਡੋਲੂ ਟੰਗ ਗਿਆ ਬਣਾ, ਉੱਤੇ ਬੜਾ ਦਾਲ ਲੈ ਗਿਆ, ਦੂਆ ਟੰਗ ਗਿਆ, ਠੀਕ ਨੀ?
ਬਾ ਠੀਕ ਹੈ, ਬਾ ਠੀਕ, ਡਨ।
ਹਾਂ, ਉਹਦੇ ਬਾਅਦ ਆ ਤੇਰਾ ਹੁਣ ਸੂਣੇ ਵਾਲੀ ਆ ਮੰਗਾਇਆ ਆਪਣੀ।
ਮੈਂ ਇਸ ਦਾ ਦੁੱਧ ਰਾਤ ਨੂੰ ਪੀਣਾ ਗਲਤ ਥੋੜਾ ਜਿਹਾ, ਵੈਸੇ ਤਾਂ ਹੈਵੀ ਹੁੰਦਾ ਜ਼ਿਆਦਾ।
ਆਹੋ, ਗਾੜਾ ਹੁੰਦਾ ਗਾੜਾ ਹੁੰਦਾ।
ਤੁਹਾਡਾ ਤਾਂ ਸਰੀਰ ਠੀਕ ਹੈ, ਤੁਸੀਂ ਮਰਜ਼ੀ ਕਰੀ ਜਾਓ, ਗਾੜਾ ਹੁੰਦਾ। ਰਾਤ ਨੂੰ, ਰਾਤ ਨੂੰ ਕਹਿੰਦੇ ਵੀ ਗੈਂ ਦੁੱਧ ਪੀਓ ਪੈਣ ਤੇ ਪਹਿਲਾਂ।
ਹੂੰ,
ਹੁਣ ਆਪਣੀ ਆਦਤ ਬਣੀ ਵੀ ਆ।
ਮੈਂ ਤਾਂ ਫਿਰ ਮਾਸੜ ਨੂੰ ਕਿਹਾ, ਮੈਂ ਦੇਖ ਲੈ ਰਾਜੇ ਵੀ ਜਿੱਕਣਾ ਮਰਜ਼ੀ ਕਰਦੇ, ਮੈਂ ਮੈਂ ਦੇਖ ਲਈ। ਮੈਂ ਤਾਂ
ਕਿੰਨੇ ਦਾ ਸੌਦਾ ਮਾਰਿਆ?
ਸੌਦਾ ਮਾਰਤਾ ਆਪਾਂ ਨੇ ਪਚਵੰਜਾ ਦਾ,
ਅੱਛਾ, ਇਹਨਾਂ ਮੈਂ ਹਫਤਾ ਮਾਰਿਆ ਹੈ।
ਕਹਿੰਦਾ ਸਤਵੰਜਾ ਲੈਣਾ, ਮੇਰੇ ਕੋਲ ਪਚਵੰਜਾ। ਮਾਂ ਵੀ ਰਾਜ ਜਿੱਦਾਂ ਮਰਜ਼ੀ ਕਰਦੇ, ਮੈਂ ਤਾਂ ਉਹਦੀ ਗੱਲ 'ਚ ਬੋਲੇ ਹੀ ਨਹੀਂ, ਜਿੱਕਣਾ ਮਰਜ਼ੀ ਕਰ ਲਓ। ਦੋਵੇਂ ਬੈਂਸੀ ਗਏ, ਮੈਂ ਬੈਂਸੀ ਜਾਓ
ਕੌਣ ਹੈ, ਕੌਣ ਕਿਹਦੇ ਮਾਰਾ ਮਾਰਿਆ ਲੈ ਗਈ ਤਾਂ?
ਕਾਲੇ ਤੇ ਹੀ, ਕਾਲੇ ਤੇ ਹੀ। ਮੈਂ ਕੱਟੇ ਤੇਰੇ ਦੋਵੇਂ ਵਾਪਸ,
ਅੱਛਾ,
ਕੱਟਾ ਇੱਕ ਮੇਰੇ ਵਾਲੀ ਦਾ, ਮੈਂ ਤੈਨੂੰ ਗੈਲ ਦੇਊਂਗਾ, ਇਹਦੇ ਗੈਲ ਦੂਏ ਦੇ ਕੱਟਾ, ਜੇ ਤੇ ਦੁੱਧ ਤੇ ਕੱਟਾ ਹਟ ਗਿਆ ਚੁੰਗੜੇ ਤੇ ਕੱਟਾ, ਮੈਂ ਮੈਂ ਤੈਨੂੰ ਆਪਣੇ ਵਾਲਾ ਵੀ ਦੇਣਾ ਜਿਹੜਾ ਤੇਰੇ ਤੇਰੇ ਚੱਲਿਆ, ਮੈਂ ਇਹਦਾ ਵੀ ਤੈਨੂੰ ਕੱਟਾ ਵਾਪਸ। ਠੀਕ ਨਹੀਂ? ਕਰਤਾ ਸੌਦਾ ਅੱਜ ਸੱਜ ਰਹੀ।
ਉਹ ਲੈ ਲੈ ਤਾਂ ਅਮਰੂਦ ਤੋਂ ਇੱਕ ਤੋੜ ਕੇ ਖਾਈਏ
ਮਰੂਦ ਤਾਂ ਚੱਲਦੇ ਯਾਰ ਉੱਥੇ ਵੀ ਸ਼ਾਮ ਨੂੰ ਆਪਾਂ, ਉੱਥੇ ਬਹੁਤ ਮਿੱਠੇ ਮਰੂਦ ਹੈਗੇ, ਅੱਗੇ ਕਾਹਨੂੰ ਕਹਿੰਦਾ ਮੰਡ ਚ।
ਮੰਡ ਚ।
ਹਾਂ, ਬਹੁਤ ਮਿੱਠਾ ਮਰੂਦ ਹੈ।
ਆਹ ਤਾਂ ਮੈਨੂੰ ਤਾਂ ਕੁਝ ਵੀ ਨਹੀਂ ਹੈਗਾ, ਉਹ ਤਾਂ ਖੰਡ ਆ, ਖੰਡ ਜਿਹੀ ਖੰਡ ਹੁੰਦੀ ਹੈ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਅੱਛਾ, ਖੰਡ ਤਾਂ ਕਾਹਨੂੰ ਖਾਣੀ।
ਗੱਦਰ ਗੱਦਰ ਐਨ ਖੰਡ।
ਸਤਿ ਸ਼੍ਰੀ ਅਕਾਲ ਜੀ।
ਚਲੋ ਫਿਰ ਠੀਕ, ਚੱਲੀ ਫਿਰ।
ਹਾਂ ਚੱਲਦੇ ਆ।
ਜਾਈਏ ਮੈਂ ਹਾਂ
ਮੈਸ ਲਿਆਉਣੀ ਹਲੇ।
ਮੈਂ ਇੱਥੇ ਲਿਆਉਣੀ ਆ ਜਾਂ
ਚੱਲ
ਮੈਂ ਇਸ ਲਿਆਉਂਗਾ ਸ਼ਾਮ ਨੂੰ। ਮੈਂ
ਕਿੱਧਰ ਨੂੰ ਜਾਣਾ ਹੁਣ?
ਇੱਧਰ ਨੂੰ ਚੱਲ, ਆ ਇਹ ਚੋਂ ਕਾਕਾ ਕੱਢ ਚੱਲ।
ਕੱਖ ਵੀ ਕੱਢਣਾ।
ਮਰੂਦ ਗਿਰ ਗਿਆ ਮੇਰੇ।
ਮਲਕੀ ਸੀ ਰਹਿ ਤਾਂ ਦੇਣ ਤੇ ਤਾਂ ਕਰਿਆ।
ਮੈਂ ਟੌਪ ਆਈ ਮੂੰਹ ਚ। ਮੈਂ ਇਹਨੇ ਮੈਂ ਨਹੀਂ ਖਾਂਦਾ ਮਰੂਦਾ। ਹਾਂ ਫਿੱਕਾ ਫਿੱਕਾ ਜਾ, ਉਹ ਮੂੰਹ ਬਹੁਤ ਮਿੱਠਾ।
ਹੂੰ।
ਉਹ ਮੈਂ ਤਿੰਨ ਵੀ ਖਾ ਜਾਂਦਾ ਮੰਡ ਚ।
ਆਹ ਕੌੜ ਕੜਤਣ ਹੀ ਆ ਮਰੂਦ ਚ।
ਐ ਮੈਂ ਘੁੰਮਣਾ ਦੇਖਦੇ ਸ਼ਾਮ ਨੂੰ ਟਾਈਮ ਲੱਗ ਗਿਆ ਧਾਨਾਂ ਚ ਘੁੰਮੀਏ ਹੁਣ
ਕੱਖ ਵੱਢ ਤੇ ਅੰਦਰ ਰੱਖਦੀਆਂ ਭਰੇ ਟੁੱਕ ਤੇ ਸ਼ਾਮ ਦੁਪਹਿਰ ਜੇ ਬੱਦਲ ਹੋਤਾ।
ਦੁਪਹਿਰੇ ਨੂੰ। ਇਹ ਬੱਦਲ ਬਾਬ ਤਾਂ ਆਇਆ, ਕਹਿੰਦਾ ਗਿੱਲੇ ਹੋ ਜਾਣਾ। ਮੈਂ ਚੱਲ ਚੱਲੀਏ ਫਿਰ। ਆਹ ਦੇਖ ਲਾ ਸਾਫ਼ ਹੋ ਗਿਆ ਫੇਰ। ਆਹ ਘੋਰਦਾ ਘੋਰਦਾ ਉਹ ਚਲੇ ਗਿਆ ਇਹ
ਵਧੀਆ ਲੱਖ ਹੋ ਜਾਵੇ।
ਇੱਥੇ ਤੇ ਘੋਰਦਾ ਘੋਰਦਾ। ਬੱਦਲ ਹੁਣ ਵੀ ਹੈ ਚੰਡੀਗੜ੍ਹ ਇੰਨੀ ਹੱਸ ਵੀ ਪੂਰਾ ਬੱਦਲ ਹੈ
ਬਹਿਣੇ ਜਗ੍ਹਾ ਹੀ ਨਹੀਂ ਬਹਿਣੇ ਨੂੰ ਕਿਤੇ, ਮੇਜ਼ 'ਤੇ ਬੈਠਾ
ਸਾਹਮਣੇ, ਮਤਲਬ ਜੇਠ ਲੱਗਦਾ। ਇੱਧਰ ਆ ਜਾ।
ਹਾਂ।
ਉਹ ਅੰਦਰ ਪਈ ਹੈ ਕੁਰਸੀ, ਉਹ ਦੇਖ ਪਈ।
ਹੈਗੀ ਆ।
ਉਰੇ ਇੱਕ ਬੰਗਲੇ ਖਰਾਬ ਕਰਦੇ ਆ ਕੰਮ, ਬੰਗਲੇ ਵਾਲਾ ਨਾ ਕਰਿਆ ਪਿਆ ਖਰਾਬ ਸਾਰਾ ਹੀ।
ਬਾਬਰੀ ਕਰਦੇ ਬੈਠੇ ਜੀ।
ਹੋਰ ਜੇ ਤਾਂ ਕੁਰਸੀ ਉੱਥੇ ਰਹਿ ਗਈ ਫਿਰ ਤਾਂ ਲਿਬੜ ਗਈ, ਜੇ ਸਾਈਡ 'ਤੇ ਰੱਖ ਦੇ ਤਾਂ ਠੀਕ ਹੈ।
ਅੰਦਰ ਹੈ ਨਹੀਂ ਕੁਰਸੀ, ਪਤਾ ਨਹੀਂ ਕਿੱਥੇ ਆ।
ਆਹ ਕੁਰਸੀ ਪਈ ਤਾਂ ਹੈਗੀ ਹੈ।
ਮੰਜੇ ਵੀ ਨਵੇਂ ਸਿਰ ਬੰਨ ਹੁੰਦੇ ਆ।
ਚੱਲ ਠੀਕ ਆ, ਤੂੰ ਕੁਛ ਚੰਗਾ ਬਾਈ, ਕੱਲ ਮਿਲਦੇ ਆ।
ਠੀਕ ਹੈ ਜੀ, ਓਕੇ ਜੀ, ਓਕੇ।
ਠੀਕ ਆ ਜੀ ਬਾਈ।